ਬੰਦੇ ਚਾਹੀਏ ਚਾਰ ਸੌ ਚਾਈਨਾ ਬੋਲਦਾ ਮਿਰਜ਼ਾਪੁਰ ਤੋਂ Bant ਬੋਲਦਾ ਪ੍ਰਧਾਨ ਕਾਲੀ ਦੁਨੀਆ ਦਾ। ਨਾ ਨਾ ਪਿੰਡ ਤਾਂ ਹੈ ਨਹੀਂ, ਮੈਂ ਤਾਂ ਟਲਿਆ ਹੋਇਆ ਕਿਸੇ ਪਾਸੇ। ਪਿੰਡ ਤਾਂ ਸ਼ਾਮ ਲੱਟ ਦਾ ਰੌਲਾ ਜਾ ਹੋ ਗਿਆ ਤੀ। ਨਾ ਅੱਜ ਨਹੀਂ ਮੈਂ ਘਰੇ ਜਾਂਦਾ, ਅੱਜ ਤਾਂ ਲਾਸ਼ੀ ਜਾਊ।
ਤੁਹਾਡੀਆਂ ਰੀਲਾਂ ਬਹੁਤ ਕੱਟ ਕੱਟ ਕੇ ਪੈਂਦੀਆਂ ਤੁਹਾਡੇ ਡਾਇਲੋਗਾਂ ਦੇ।
ਉਹ ਆ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਪਿੰਡ ਦਾ ਕਰੈਕਟਰ ਆ, ਉਹ ਤਾਂ ਮੈਂ ਉਹਨੂੰ ਚਾਚੀ ਕਹਿਣਾ ਹੁੰਦਾ।
ਹਾਂ। ਹਾਂ।
ਆਹ ਉਹਦੇ ਲਈ ਦਸ ਮਿੰਟ ਬਹਿ ਜਾਂਦੇ ਆਥਣੇ, ਜਦੋਂ ਡੈਰੀ ਮੂਹਰੇ ਬਹਿੰਦਾ ਨਾ ਉਹ, ਉੱਥੇ ਬੰਦੇ ਬਹਿੰਦੇ ਨੇ ਚੌਂਤਰਾ ਜਾ, ਉੱਥੇ ਬੰਦੇ ਬਹਿ ਜਾਂਦੇ ਨੇ, ਫਿਰ ਉਹਨਾਂ ਨਾਲ ਆਥਣੇ ਫਿਰ ਘੁਲਦਾ ਉਹ ਵਧੀਆ।
ਹਾਂ। ਹਾਂ। ਅੱਛਾ।
ਉਦੋਂ ਉਹਦਾ ਕਰੈਕਟਰ ਚੱਕ ਲੈਂਦਾ, ਜਿਵੇਂ ਉਹ ਬੋਲਦਾ ਕਿਹਨੂੰ ਕੀ ਬੋਲ ਪਿਆ, ਐਂ ਕਰ ਦੂੰ ਮੈਂ, ਗੋਡੇ ਕੁੱਟ ਦਾਂਗੇ, ਐਂ ਕਰ ਦਾਂਗੇ।
ਅੱਛਾ।
ਦਿਨੇ ਜਮੀ ਨਹੀਂ ਬੋਲਦਾ, ਦਿਨ ਤਾਂ ਐਂ ਦਾ ਸੁੱਤੀ ਪਿਆ ਰਹੇ ਸਾਰਾ ਦਿਨ।
ਹਾਂ।
ਆਥਣੇ ਨਹੀਂ ਫਿਰ, ਆਥਣੇ ਤਾਂ ਫਿਰ ਸਾਰਿਆਂ ਨੂੰ ਘਰੇ ਵਾੜ ਕੇ ਪੈਂਦਾ। ਹਾਂਜੀ ਬਾਈ।
ਇੱਕ ਤੁਹਾਡਾ ਉਹ ਚੱਕੀ ਵਾਲਾ ਕਰੈਕਟਰ ਹੈਗਾ ਹਨਾ, ਉਹਦੇ 'ਚ ਉਹ ਕਰੈਕਟਰ ਕਿਵੇਂ ਆਇਆ?
ਹਾਂਜੀ ਬਾਈ। ਉਹ ਬਾਈ ਇੱਕ ਦਿਨ ਨਾ ਅਸੀਂ ਵੀਡੀਓ ਸ਼ੂਟ ਕਰ ਰਹੇ ਸੀ ਮੈਂ ਤੇ ਬਾਈ ਆਹੀ Bant ਵਾਲੀ ਉਹ, ਉਹਦੇ ਅਸੀਂ ਕੋਈ ਸੀਨ ਕੱਢਣ ਬਾਗੇ ਚੱਕੀ ਤੇ, ਬਸ ਅਸੀਂ ਉਹ ਬੰਦਾ ਦੇਖ ਲਿਆ ਚੱਕੀ ਵਾਲਾ, ਬਾਈ ਮੈਨੂੰ ਕਹਿੰਦਾ ਵੀ ਇਹਦਾ ਵੀ ਕਰੈਕਟਰ ਕਰ ਲੇਗਾ ਤੂੰ, ਉਹ ਤੇਜ਼ ਵਾਲਾ ਹੀ ਬੋਲਦਾ, ਉਹ ਪ੍ਰਾਹੁਣਾ ਰਹਿੰਦਾ ਉੱਥੇ ਪਿੰਡ 'ਚ।
ਹੂੰ। ਅੱਛਾ। ਅੱਛਾ।
ਫਿਰ ਅਸੀਂ ਉਹਦੀ ਕਰੈਕਟਰ ਚੱਕ ਲਿਆ, ਚੱਕੀ ਆ ਉਹਦੀ ਅਸਲ 'ਚ, ਕਿਵੇਂ ਉਹਨਾਂ ਨਾਲ ਉਹ ਬੋਲਦਾ ਤੀ, ਉਹਦਾ ਪਹਿਰਾਵਾ ਤੀ ਹਨਾ, ਤਾਂ ਉਹਦੀ ਲੁੱਕ ਤੀ, ਉਹ ਸਾਰੀ ਉਵੇਂ ਕਰ ਲਿਆ।
ਹੂੰ।
ਹਾਂਜੀ
ਤੇ ਉਹ ਫਿਰ ਜੇ ਜਿਹੜੀ ਉਹਦੀ ਥਿੰਕਿੰਗ ਬਣਾਈ ਵੀ ਬੰਦਾ ਇਹੋ ਜਿਹਾ ਭਾਈ ਕੰਜੂਸ ਆ, ਉਹ ਵੀਹ ਰੁਪਈਆਂ ਪਿੱਛੇ ਵੀ ਉਹ ਰੌਲਾ ਪਾ ਕੇ ਖੜ ਜਾਂਦਾ ਹਨਾ, ਤੇ ਉਹ ਤੁਸੀਂ ਆਪ ਉਹ ਬਣਾਇਆ ਉਹ ਕਰੈਕਟਰ?
ਹਾਂਜੀ ਬਾਈ। ਹਾਂਜੀ ਬਾਈ। ਪਾ ਵੀ ਰਿਹਾ ਤੀ ਰੌਲਾ ਬਾਕੀ ਉਹ ਚੱਕੀ ਤੇ ਜਿਹੜਾ ਉਹਦੇ ਗਾਹਕ ਆਇਆ ਤੀ, ਉਹਦੇ ਕੋਲ ਅੱਸੀ ਕੁ ਰੁਪਈਏ ਬਣਦੇ ਤੀਗੇ, ਉਹਨੇ ਸੱਠ ਰੁਪਈਏ ਦੇ ਤੇ ਵੀ ਵੀਹ ਰੁਪਈਏ ਮੈਂ ਤੈਨੂੰ ਫੇਰ ਦੇ ਦੂੰ।
ਹਾਂ। ਹੂੰ।
ਵਾ ਉਹਦੇ ਬਾਅਦ ਉਹਨੇ ਜਾਨ ਲੈਣੀ ਕਰੀ ਰੱਖੀ ਵੀ ਵੀਹ ਰੁਪਈਏ ਦੇ ਮੇਰੇ ਦੇ, ਜਿਵੇਂ ਮਰਜ਼ੀ ਕਰ।
ਅੱਛਾ, ਉਹ ਅਸਲ 'ਚ ਇਹੋ ਜਿਹੀ ਬੰਦਾ।
ਹਾਂ ਝੋਲੀ ਵੀ ਅੱਡ ਲੈਂਦਾ ਉਹ, ਆਹ ਆਹ ਪਰਮਾਤਮਾ ਦੇਖਦਾ, ਹੇ ਪਰਮਾਤਮਾ ਮੇਰੇ ਵੀਹ ਰੁਪਈਏ ਦੇ ਦੇ।
ਅੱਛਾ ਜ-
ਮੈਂ ਖੁਦ ਵੀ ਦੇਖਿਆ ਅੱਖਾਂ ਨਾਲ ਝੋਲੀ ਅੱਡਦਾ।
ਹਾਂ।
ਫਿਰ ਮੈਂ ਫਿਰ ਕਿਉਂਕਿ ਮੈਨੂੰ ਪਤਾ ਨਹੀਂ ਸੀ ਵੀ ਝੋਲੀ ਵੀ ਅੱਡਦਾ, ਤਾਂ ਫਿਰ ਜਦੋਂ ਝੋਲੀ ਅੱਡਦਾ ਦੇਖਿਆ ਉਹ ਮੈਂ ਹਰੇਕ ਸੀਨ ਦੇ ਵਿੱਚ ਝੋਲੀ ਵੀ ਅੱਡ ਲੈਂਦਾ ਸੀ ਉਹਦੀ ਕਾਪੀ ਕਰਕੇ।
ਹਾਂ।
ਮੈਨੂੰ ਫੋਨ ਵੀ ਬਹੁਤ ਆਉਂਦੇ ਨੇ ਇੰਸਟਾ 'ਤੇ ਰਾਤ ਨੂੰ।
ਹਾਂ।
ਇੱਕ ਵਾਰੀ ਮੈਨੂੰ ਫੋਨ ਆਇਆ ਰਾਤ ਨੂੰ ਗਿਆਰਾਂ ਵਜੇ, ਮੈਂ ਚੱਕਿਆ ਨਹੀਂ, ਤਿੰਨ ਚਾਰ ਵਾਰੀ ਕਰਿਆ ਬੰਦੇ ਨੇ। ਉਦੋਂ ਬਾਅਦ ਮੈਂ ਚੱਕਿਆ, ਮੈਨੂੰ ਕਹਿੰਦਾ ਬਾਈ ਤੇਰੇ ਪਾਪੇ ਨਾਲ ਗੱਲ ਕਰਾਈ Bant ਨਾਲ। ਮੈਂ ਕਿਹਾ ਯਾਰ ਉਹਦਾ ਸੁੱਤਾ ਪਿਆ Bant ਦਾ, ਹੁਣ ਪੈਗ ਲਾਈ।
<laughs>
ਮੈਂ ਕਿਹਾ ਮੇਰਾ ਪਾਪਾ ਮੈਂ ਤੜਕੇ ਗੱਲ ਕਰਾਂਗੇ। ਅਸਲ ਮੈਨੂੰ ਸਮਝਦੀ ਬੁੜਾ ਨੇ ਬਾਈ। ਧਮਕੀਆਂ ਤਾਂ ਬਈ ਬਹੁਤ ਆਉਂਦੀਆਂ ਨੇ ਯਾਰ, ਵਾਧੂ ਦਿੰਦੇ ਨੇ ਧਮਕੀਆਂ ਤਾਂ, ਫੇਕ ਆਈਡੀਆਂ ਤੋਂ ਬਣਾ ਬਣਾ ਧਮਕੀਆਂ ਦੇਈ ਜਾਂਦੇ ਨੇ ਬਸ।
ਫਿਰ ਤੁਸੀਂ ਡਰਦੇ ਡਰਦੇ ਨਹੀਂ ਹੈਗੇ?
ਬਈ ਚੱਲ ਡਰ ਤਾਂ ਲੱਗਦੀ ਹੁੰਦਾ ਹਨਾ ਬਈ, ਬਾਕੀ ਚੱਲ ਨਾਲ ਹੁੰਦੀ ਨੇ ਮੇਰੇ ਭਾਈ ਹੋਰੀ, ਕਦੇ ਤੜਕੇ ਕਦੇ ਸ਼ਾਮ ਨੂੰ ਕਦੇ ਦੁਪਹਿਰੇ।
ਹਾਂ। ਅੱਛਾ ਤੁਸੀਂ।
ਫੇਕ ਦਿੰਦੇ ਨੇ ਫੇਕ ਆਈਡੀਆਂ ਤੋਂ ਹੀ ਧਮਕੀਆਂ।
ਅੱਛਾ।
ਘਰਦੇ ਤਾਂ ਤਾਂ ਨਹੀਂ ਦੱਸਦੇ ਕਿਉਂਕਿ ਟੈਨਸ਼ਨ ਲੈਂਦੇ ਨੇ ਘਰਦੇ, ਤੁਹਾਨੂੰ ਪਤਾ ਹੀ ਹੁੰਦਾ ਬੁੜੀਆਂ ਦਾ ਹਨਾ। ਡਰ ਤਾਂ ਹੁਣ ਤੈਨੂੰ ਪਤਾ ਹੀ ਆ ਬਈ ਯਾਰ, ਕੀ ਪਤਾ ਕਿਸੇ ਦਾ ਕਿੱਥੇ ਖੜਾ ਕੇ ਦੋ ਚਪੇੜੇ ਮਾਰੇ ਜਾਂ ਕੁਛ ਮਾਰੇ ਕੁਛ ਹਨਾ, ਡਰ ਤਾਂ ਲੱਗਦੀ ਆ। ਪਰ ਚਲ ਐਂ ਆ ਵੀ ਚੱਲ ਹੁਣ ਕੰਮ ਤੋਂ ਵੀ ਨਹੀਂ ਬੈਠਿਆ ਜਾਂਦਾ ਘਰੇ, ਕੰਮ ਵੀ ਕਰਨਾ ਜ਼ਰੂਰੀ ਆ।
ਕਦੇ ਆਸ ਹੈਗੀ ਸੀ ਵੀ ਇੱਥੋਂ ਚਾਰ ਰੁਪਈਏ ਐਕਟਿੰਗ ਤੋਂ ਵੀ ਆਉਣ ਲੱਗ ਜਾਣਗੇ?
ਨਾ ਜੀ ਬਈ ਕਦੇ ਵੀ ਨਹੀਂ। ਪਹਿਲਾਂ ਜਮੀ ਆਸ ਨਹੀਂ ਹੁੰਦੀ ਸੀ ਬਈ, ਪਹਿਲਾਂ ਤਾਂ ਜਮੀ ਕਿਸਮਤ ਨੇ ਦੱਬੀ ਹੋਇਆ ਤੀ ਜਮਾ, ਤੇ ਫਿਰ ਉਸ ਤੋਂ ਬਾਅਦ ਡੋਲਿਆ ਹੈ ਨਹੀਂ ਮੈਂ, ਦੱਬੀ ਰੱਖਿਆ ਕੰਮ।
ਹੂੰ। ਸੁਪਨਾ ਹੈਗਾ ਵੀ ਤੁਸੀਂ ਵੱਡੀਆਂ ਫਿਲਮਾਂ 'ਚ ਆਓ?
ਸੁਪਨਾ ਤਾਂ ਹੈਗਾ ਬਈ ਵੀ ਅੱਗੇ ਜਾਈਏ, ਬਾਕੀ ਤਾਂ ਕਿਸਮਤ ਨੇ ਕਰਨਾ ਜੋ ਕਰਨਾ। ਪਹਿਲਾਂ ਇੱਥੇ ਤੱਕ ਵੀ ਨਹੀਂ ਸੋਚਿਆ ਸੀ ਵੀ ਕਿਸਮਤ ਇੱਥੇ ਤੱਕ ਲਿਆਊ। ਫਿਰ ਡੈਰੀ ਦਾ ਕੰਮ
ਅੱਛਾ, ਉਹ ਤੁਹਾਡਾ ਕੀ ਕੰਮ ਹੈਗਾ ਐਕਟਿੰਗ ਦੇ ਨਾਲ ਨਾਲ?
ਬਈ, ਡੈਰੀ ਦਾ ਕੰਮ ਆ ਸਾਡਾ, ਉਹ ਮੁੰਡੇ ਦੀ ਨਾਲ ਹੀ ਆਪਣਾ ਡੈਰੀ ਦਾ ਵਧੀਆ ਚੱਲੀ ਜਾਂਦਾ ਡੈਰੀ ਦਾ ਵੀ।
ਅੱਛਾ। ਅੱਛਾ।
ਹਾਂ ਬਾਕੀ ਪੇਂਟਿੰਗ ਦਾ ਕੰਮ ਆ ਮੇਰਾ, ਉਹ ਵੀ ਮੈਂ ਕੰਪੀਟੀਸ਼ਨ ਜਿੱਤੇ ਨੇ ਵਧੀਆ, ਆਲ ਇੰਡੀਆ ਵੀ ਫਸਟ ਆਇਆ, ਬੰਬਈ ਤੋਂ ਵੀ ਫਸਟ ਆਇਆ।
ਅੱਛਾ। ਹੂੰ।
ਅੱਛਾ, ਤੁਸੀਂ ਦੱਸਦੇ ਹੋ ਤੁਸੀਂ ਪੇਂਟਿੰਗ ਵੀ ਕਰਦੇ ਹੋ, ਹੈਂ? ਤੇ ਜਿਹੜੇ ਪੇਂਟਿੰਗਾਂ ਤੋਂ ਪੈਸੇ ਮਿਲਦੇ ਆ, ਤੁਸੀਂ ਉਹ 'ਚੋਂ ਪੰਛੀ ਖਰੀਦ ਲੈਂਦੇ ਹੋ, ਜਿਹੜੇ ਦੁਕਾਨਾਂ ਤੇ ਹੁੰਦੇ ਆ ਉਹਨਾਂ ਨੂੰ ਆਪ ਉਡਾ ਦਿੰਦੇ ਹੋ?
ਹਾਂਜੀ ਬਾਈ। ਹਾਂਜੀ ਬਾਈ, ਸ਼ੌਪ ਤੋਂ ਲਿਆ ਕੇ ਖਰੀਦ ਕੇ, ਮੋਹਾਲੀ ਤੀਗੇ ਮੈਂ ਤੇ ਬਾਈ, ਮੋਹਾਲੀ ਵੀ ਛਡਾ ਤੇ ਜੀ, ਉੱਥੋਂ ਲੈ ਕੇ ਸ਼ੌਪ ਤੋਂ ਉੱਥੇ ਕਿਸੇ ਪਾਰਕ 'ਚ ਛੱਡ ਆਏ ਸੀ।
ਹੂੰ।
ਪਰ ਮੈਂ ਵੀਡੀਓ ਨਹੀਂ ਪਾਉਂਦਾ ਇਹ ਚੀਜ਼ ਦੀ ਕਿ ਮੈਂ ਸ਼ੋਅ ਨਹੀਂ ਕਰਦਾ ਹੈਗਾ ਵੀ ਮੈਂ ਛਡਾਉਣਾ, ਛਡਾ ਦਿੰਦੇ ਲਿਆ ਕੇ।
ਹੂੰ। ਹੂੰ।
ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਮੇਰੇ ਕੋਲ ਪਹੁੰਚੇ ਹੋ ਟਾਈਮ ਕੱਢ ਕੇ।
<laughs> ਹੋਰ ਸਿਹਤਾਂ ਕਿਵੇਂ ਨੇ?
ਵਧੀਆ ਬਾਈ, ਐਨ ਬਾਗੋ ਬਾਗ,
ਅੱਛਾ, ਘਰ ਪਰਿਵਾਰ ਕਿਵੇਂ ਆ?
ਸਾਰਾ ਐਨ ਸੈੱਟ ਆ ਬਾਈ।
ਅੱਛਾ, ਤੇ ਇੱਕ ਤਾਂ ਪਹਿਲਾਂ ਵਧਾਈ ਦੇ ਪਾਤਰ ਹੋ, ਤੁਹਾਡੀ ਐਕਟਿੰਗ ਬਹੁਤ ਸੋਹਣੀ ਆ, ਨੈਚੁਰਲ ਐਕਟਰ ਹੋ ਬਾਈ ਤੁਸੀਂ।
ਧੰਨਵਾਦ ਬਾਈ।
ਅੱਛਾ, ਇਹ ਐਕਟਿੰਗ ਵਾਲਾ ਚਣਕ ਤੁਹਾਨੂੰ ਲੱਗੀ ਕਿਵੇਂ, ਇਹ ਕਿੱਥੋਂ ਆਈ?
ਇਹ ਬਸ ਬਾਈ ਪਹਿਲਾਂ ਹੀ ਮੇਰੇ ਦੋਸਤ ਦੀ ਇੱਕ ਮਾਲੀ ਮੁੰਡਾ, ਉਹਦੇ ਨਾਲ ਹੀ ਬਚਪਨ ਬੀਤਿਆ, ਉਹਦੇ ਨਾਲ ਹੀ ਖੇਡਦੇ ਰਹਿੰਦੇ ਸੀ, ਚੌੜ ਕਰਦੇ ਰਹਿੰਦੇ, ਨਕਲ ਕਰ ਲੈਂਦੇ, ਕਿਸੇ ਦੀ ਕਾਪੀ ਕਰ ਲੈਂਦੇ।
ਹਾਂ। ਹਾਂ। ਹੂੰ।
ਜੇ ਉਹ ਕਹਿ ਦਿੰਦੇ ਵੀ ਇਹਦੀ ਕਾਪੀ ਕਰੀ ਤਾਂ ਉਹ ਕਰ ਦਿੰਦੇ ਸੀ।
ਹੂੰ।
ਬਸ ਹੌਲੀ ਹੌਲੀ ਬਸ ਇੱਕ ਦਿਨ ਉਹ ਕਹਿੰਦਾ ਕਹਿੰਦਾ ਵੀ ਆਪਾਂ ਵੀਡੀਓ ਬਣਾ ਲਿਆ ਕਰਾਂਗੇ।
ਹੂੰ।
ਬਸ ਇੱਕ ਦਿਨ ਚੈਨਲ ਬਣਾ ਲਿਆ ਅਸੀਂ ਦੋਵੇਂ ਜਣਿਆਂ ਨੇ, ਲੱਗ ਗਏ ਵੀਡੀਓ ਬਣਾਉਣ।
ਹੂੰ।
ਤਿੰਨ ਚਾਰ ਮੁੰਡੇ ਹੋਰ ਤੇ ਸਾਡੇ ਨਾਲ, ਬਣਾਈਆਂ ਤਿੰਨ ਚਾਰ ਵੀਡੀਓ ਅਸੀਂ, ਵਧੀਆ ਚੱਲੀਆਂ।
ਹੂੰ। ਹੂੰ।
ਫਿਰ ਉਦੋਂ ਬਾਅਦ ਚੱਲ ਉਹ ਮੁੰਡੇ ਸਾਡੇ ਨਾਲੋਂ ਨਿਖੜ ਜੇ ਗਏ, ਕਿਉਂਕਿ ਕੰਮ ਧੰਦੇ ਸੀ ਉਦੋਂ ਉਹਨਾਂ ਨੂੰ।
ਹੂੰ।
ਫਿਰ ਜਿਹੜਾ ਮੇਰੇ ਨਾਲ ਤੀ ਮੁੰਡਾ ਮਾਲੀ, ਉਹ ਵੀ ਮਸ਼ੀਨ ਲੈ ਕੇ ਵਗ ਗਿਆ ਬਾਹਰੇ ਯੂਪੀ 'ਚ।
ਹੂੰ।
ਫਿਰ ਮੈਂ ਉਦੋਂ ਬਾਅਦ ਇਕੱਲਾ ਰਹਿ ਗਿਆ।
ਹੂੰ।
ਉਦੋਂ ਬਾਅਦ ਬਸ ਫਿਰ ਮੈਂ ਦੂਜੇ ਚੈਨਲ 'ਤੇ ਵਗ ਗਿਆ ਅਤੇ ਬਸ ਉੱਥੇ ਫਿਰ ਵਧੀਆ ਕੰਮ ਕੀਤਾ ਚਾਰ ਸਾਲ, ਉੱਥੇ ਬੰਤ ਦਾ ਕਰੈਕਟਰ ਕਰੀ ਗਏ, ਵਧੀਆ ਪਿਆਰ ਆਇਆ ਲੋਕਾਂ ਦਾ।
ਹੂੰ। ਅੱਛਾ। ਅੱਛਾ। ਅੱਛਾ, ਇਹ ਆਪਣੇ ਪਿੰਡਾਂ ਦੇ ਵਿੱਚ ਇਹ ਬੰਦਾ ਇਹ ਕੰਮ ਕਰੇ, ਇਹਨੂੰ ਚੰਗਾ ਨਹੀਂ ਸਮਝਿਆ ਜਾਂਦਾ ਹੁੰਦਾ ਹਨਾ, ਵੀ ਕਿਹੜੇ ਕੰਮੀ ਪੈ ਗਿਆ ਇਹ, ਇਹ ਕੰਮ ਕਿਹੜਾ ਰੋਟੀ ਦਊਗਾ ਹਨਾ, ਵੀ ਕੰਮ ਤਾਂ ਆਪਦੇ ਹੱਥੀਂ ਕਰਨਾ ਚਾਹੀਦਾ।
ਹਾਂਜੀ ਹਾਂਜੀ ਬਾਈ।
ਇਹੋ ਜਿਹੀਆਂ ਗੱਲਾਂ ਬਾਤਾਂ ਹੋਈਆਂ ਸ਼ੁਰੂ ਦੇ ਵਿੱਚ?
ਐਂ ਤਾਂ ਬਾਈ ਵਾਧੂ ਕਿਹਾ ਕਿਸੇ ਨੇ, ਉਹ ਕੋਈ ਕਹਿੰਦਾ ਹੁੰਦਾ ਆਹ ਕੀ ਜਲੂਸ ਕੱਢੀ ਜਾਂਦੇ ਹੋ, ਇਹ ਕੀ ਆ, ਸਾਰਾ ਦਿਨ ਹੀ ਫਿਰੀ ਜਾਂਦੇ ਹੋ ਭੌਂਕਦੇ, ਬਸ ਐਂ ਲੋਕ ਬੋਲੀ ਜਾਂਦੇ ਹੁੰਦੇ ਸੀ।
ਹੂੰ। ਹੂੰ। ਅੱਛਾ, ਘਰਦਿਆਂ ਨੇ ਨਹੀਂ ਰੋਕਿਆ ਹੈਗਾ ਵੀ ਨਾ ਇਹ ਕੰਮ ਕਰ ਤੂੰ, ਇਹ ਚੰਗਾ ਨਹੀਂ ਲੱਗਦਾ?
ਪਰ ਗੌਲੀ ਜੀ ਨਹੀਂ ਕਿਸੇ ਦੀ ਦੱਬੀ। ਨਾ ਨਾ, ਘਰਦਿਆਂ ਨੇ ਨਹੀਂ ਰੋਕਿਆ, ਘਰਦੇ ਤਾਂ ਕਹਿੰਦੇ ਦੱਬੀ ਰੱਖ, ਜਿਹੜਾ ਕੰਮ ਕਰਨਾ ਕਰੀ ਚੱਲ।
ਅੱਛਾ।
ਹਾਂਜੀ।
ਅੱਛਾ, ਉਹ ਬੰਤ ਵਾਲਾ ਕਰੈਕਟਰ ਕਿਵੇਂ ਫੜਿਆ ਸ਼ੁਰੂ ਦੇ ਵਿੱਚ? ਇਹ ਤੁਹਾਡੇ ਦਿਮਾਗ 'ਚ ਤਾਂ ਆਇਆ ਨਹੀਂ ਹੋਣਾ ਵੀ ਇਹੋ ਜਿਹਾ ਕਰੈਕਟਰ ਮੈਂ ਨਿਭਾਊਂਗਾ, ਇਹੋ ਜਿਹਾ ਕਰੈਕਟਰ ਕਰੂੰਗਾ?
ਨਹੀਂ, ਸਾਡੇ ਪਿੰਡ ਦੇ ਬੰਦੇ ਦੀ ਆ ਬਾਈ ਕਰੈਕਟਰ।
ਅੱਛਾ।
ਹਾਂ, ਪਿੰਡ ਦੀ ਬੰਦਾ ਅਤੇ ਬਸ ਵਧੀਆ ਉਹਦੇ ਨਾਲ ਮੋਹ ਪਿਆਰ ਆਪਣਾ, ਬਸ ਉਹਦੀ ਕਾਪੀ ਕਰ ਲੈਂਦੇ ਸੀਗੇ।
ਹੂੰ। ਉਹ ਕਿਹੋ ਜਿਹਾ ਬੰਦਾ ਹੈਗਾ?
ਉਹ ਵੀ ਬੰਦਾ ਵਧੀਆ, ਦਿਲ ਦਾ ਸਾਫ਼ ਆ ਬੰਦਾ।
ਹੂੰ।
ਬਸ ਮੈਂ ਵੀ ਥੋੜ੍ਹੀ ਬਹੁਤ ਡਰਿੰਕ ਕਰਦਾ ਚਲੋ, ਉਹ ਬਸ ਉਹ ਤੋਂ ਬਾਅਦ ਉਹਦੀ ਕਾਪੀ ਕਰ ਲੈਂਦਾ ਸੀ ਮੈਂ।
ਹੂੰ। ਉਹਦੀ ਲੁੱਕ ਵੀ ਇਹੋ ਜਿਹੀ ਹੈ, ਬੋਲਬਾਣੀ ਵੀ ਇਹੋ ਜਿਹੀ ਹੈ ਉਹਦੀ?
ਹਾਂ, ਬੋਲਬਾਣੀ ਵੀ ਇਹੋ ਜਿਹੀ ਆ, ਲੁੱਕ ਵੀ ਇਹੋ ਜਿਹੀ ਆ ਬਈ। ਬਸ ਨਾ ਵੀ ਉਹ ਚਾਦਰਾ ਨਹੀਂ ਲਾਉਂਦਾ, ਕੁੜਤੇ ਪਜਾਮੇ 'ਚ ਰਹਿੰਦਾ, ਬਸ ਮੈਂ ਚਾਦਰਾ ਲਾ ਲੈਂਦਾ, ਬਸ ਗੱਲ ਆਹ।
ਅੱਛਾ। ਹਾਂ। ਅੱਛਾ, ਉਹਨੂੰ ਪਤਾ ਲੱਗਿਆ ਵੀ ਤੁਸੀਂ ਉਹਦੀ ਕਾਪੀ ਕਰਦੇ ਹੋ?
ਹਾਂਜੀ। ਹਾਂ, ਪਤਾ ਉਹਨੂੰ, ਉਹਦਾ ਵਧੀਆ ਖੁਸ਼ ਆ, ਉਹਦਾ ਕਹਿੰਦਾ ਦੱਬੀ ਰੱਖ ਕੰਮ।
ਕੀ ਕਹਿੰਦਾ ਉਹ? ਅੱਛਾ। ਅੱਛਾ, ਉਹਨੂੰ ਲੋਕਾਂ ਨੇ ਦਿਖਾਈ ਵੀਡੀਓ ਜਾਂ ਉਹਨੇ ਆਪ ਹੀ ਦੇਖ ਲਈ ਵੀ ਇਹ ਤਾਂ ਮੇਰੇ?
ਹਾਂ ਕਹਿੰਦਾ ਨਹੀਂ, ਉਹਦੇ ਮੁੰਡੇ ਹੈਗੇ, ਮੁੰਡੇ ਦਿਖਾ ਦਿੰਦੇ ਆ ਉਹਦੇ, ਕਹਿੰਦੇ ਵੀ ਤੇਰੀ ਨਕਲ ਕਰਦਾ।
ਕੀ ਕਹਿੰਦੇ ਉਹਦੇ ਮੁੰਡੇ? ਹਾਂ।
ਉਹਦਾ ਕਹਿੰਦੇ ਸਾਰੇ ਪਰਿਵਾਰ ਹੀ ਕਹਿੰਦਾ, ਕਹਿੰਦੇ ਵੀ ਦੱਬੀ ਰੱਖ ਕੰਮ, ਕੋਈ ਚੱਕਰ ਨਹੀਂ।
ਅੱਛਾ।
ਹਾਂਜੀ। ਫਿਰ ਡੈਰੀ ਦਾ ਕੰਮ ਆ
ਅੱਛਾ, ਉਹ ਤੁਹਾਡਾ ਕੀ ਕੰਮ ਹੈਗਾ ਐਕਟਿੰਗ ਦੇ ਨਾਲ ਨਾਲ?
ਬਾਈ, ਡੈਰੀ ਦਾ ਕੰਮ ਆ ਸਾਡਾ, ਉਹ ਮੁੰਡੇ ਦੀ ਨਾਲ ਹੀ ਆਪਣਾ ਡੈਰੀ ਦਾ ਵਧੀਆ ਚੱਲੀ ਜਾਂਦਾ ਡੈਰੀ ਦਾ ਵੀ।
ਅੱਛਾ। ਅੱਛਾ। ਅੱਛਾ।
ਹਾਂ, ਬਾਕੀ ਪੇਂਟਿੰਗ ਦਾ ਕੰਮ ਆ ਮੇਰਾ, ਉਹ ਵੀ ਮੈਂ ਕੰਪੀਟੀਸ਼ਨ ਜਿੱਤੇ ਨੇ ਵਧੀਆ।
ਅੱਛਾ, ਪੇਂਟਿੰਗ ਵੀ ਕਰਦੇ ਹੋ ਤੁਸੀਂ?
ਹਾਂਜੀ ਬਾਈ, ਆਲ ਇੰਡੀਆ ਵੀ ਫਸਟ ਆਇਆ, ਬੰਬਈ ਤੋਂ ਵੀ ਫਸਟ ਆਇਆ, ਅੰਬਾਲੇ ਦਾ ਵੀ ਕੰਪੀਟੀਸ਼ਨ ਫਸਟ ਆਇਆ, ਉੱਥੋਂ ਵੀ ਜਿੱਤੇ ਆ।
ਹੂੰ। ਹੂੰ।
ਅੱਛਾ, ਤੁਸੀਂ ਦੱਸਦੇ ਹੋ ਵੀ ਕਿਸਮਤ ਨੇ ਬਹੁਤ ਵਾਰ ਧੋਖੇ ਦਿੱਤੇ ਤੁਹਾਨੂੰ, ਕਿਸਮਤ ਡੇਗਦੀ ਸੀ, ਤੁਸੀਂ ਵਾਰ-ਵਾਰ ਉੱਠਦੇ ਰਹੇ।
ਹਾਂਜੀ ਬਾਈ, ਕਿਸਮਤ ਨੇ ਤਾਂ ਮੁੱਢ ਤੋਂ ਹੀ ਡੇਗਿਆ ਹੋਇਆ, ਸ਼ੁਰੂ ਤੋਂ ਹੀ ਡੇਗਦੀ ਹੋਈ ਆ, ਹੁਣ ਵੀ ਡੇਗ ਰਹੀ ਆ, ਇਹ ਵੀ ਨਹੀਂ ਵੀ ਕੀ ਹੁਣ ਹਟ ਗਈ।
ਤੇ ਕਦੇ ਇਹੋ ਜਿਹਾ ਵੇਲਾ ਵੀ ਆਇਆ ਤੁਸੀਂ ਕਦੇ ਟੁੱਟੇ ਹੋਵੋ ਆਪ?
ਤੇ ਇਹ ਤਾਂ ਬਾਈ ਵਾਧੂ ਆ ਰਹੀਆਂ, ਪਰ ਮੇਰੇ ਨਾਲ ਦੀ ਬੰਦੇ ਸਾਰੇ ਗੁੱਡ ਤੀਗੇ, ਤਾਂ ਦਬਣੀ ਨਹੀਂ ਦਿੰਦੇ ਸੀ, ਕਹਿੰਦੇ ਸੀ ਕੋਈ ਚੱਕਰ ਨਹੀਂ, ਦੱਬੀ ਰੱਖ ਕੰਮ, ਤੇਰੇ ਨਾਲ ਖੜਿਆ।
ਅੱਛਾ।
ਹੁਣ ਵੀ ਨਾਲ ਹੀ ਖੜੇ ਨੇ ਉਹ, ਜਿਹੜੇ ਹੈਗੇ ਤੇ ਉਹ ਨਾਲ ਹੀ ਨੇ, ਇਹ ਨਹੀਂ ਹੈਗਾ ਵੀ ਵਿਸੜ ਗਏ ਜਿਹੜੇ।
ਅੱਛਾ। ਅੱਛਾ। ਅੱਛਾ, ਜਿਹੜੇ ਤੁਸੀਂ ਉਹ ਫਿਲਮਾਂ 'ਚ ਡਾਇਲੋਗ ਬੋਲਦੇ ਹੋ, ਕਿੱਥੋਂ ਆਉਂਦੇ ਆ ਤੁਹਾਡੇ? ਤੁਸੀਂ ਆਪ ਲਿਖਦੇ ਹੋ ਜਾਂ ਤੁਹਾਨੂੰ ਕੋਈ ਦੱਸਦਾ ਗਾ ਉਹ? ਤੁਹਾਡੀਆਂ ਰੀਲਾਂ ਬਹੁਤ ਕੱਟ ਕੱਟ ਕੇ ਪੈਂਦੀਆਂ ਤੁਹਾਡੇ ਡਾਇਲੋਗਾਂ ਦੇ।
ਉਹ ਵਾ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਪਿੰਡ ਦਾ ਕਰੈਕਟਰ ਆ, ਉਹ ਤਾਂ ਉਹਨੂੰ ਚਾਚੀ ਕਹਿਣਾ ਹੁੰਦਾ ਆਹ, ਉਹਦੇ ਲਈ ਦਸ ਮਿੰਟ ਬਹਿ ਜਾਂਦੇ ਹੱਥ ਨੇ, ਜਦੋਂ ਡੈਰੀ ਮੂਹਰੇ ਬਹਿੰਦਾ ਨਾ ਉਹ, ਉੱਥੇ ਬੰਦੇ ਬਹਿੰਦੇ ਨੇ ਚੌਂਤਰਾ ਜਾ, ਉੱਥੇ ਬੰਦੇ ਬਹਿ ਜਾਂਦੇ ਨੇ, ਫਿਰ ਉਹਨਾਂ ਨਾਲ ਹੱਥ ਨੇ ਫਿਰ ਘੁਲਦਾ ਉਹ ਵਧੀਆ, ਉਦੋਂ ਉਹਦਾ ਕਰੈਕਟਰ ਚੱਕ ਲੈਂਦਾ।
ਹਾਂ। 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 ਅੱਛਾ। ਅੱਛਾ।
ਜਿਵੇਂ ਉਹ ਬੋਲਦਾ ਕਿਹਨੂੰ ਕੀ ਬੋਲ ਪਿਆ, ਐਂ ਕਰ ਦੂੰ ਮੈਂ, ਗੋਡੇ ਕੁੱਟ ਦਾਂਗੇ, ਐਂ ਕਰ ਦਾਂਗੇ।
ਉਹ ਆ- ਹੈ ਇਹੀ ਬਦਮਾਸ਼ ਮੱਤ ਦਾ ਬੰਦਾ ਉਹ?
ਨਹੀਂ ਹੈਗਾ ਤਾਂ ਉਹ ਸਿੰਪਲ ਹੀ ਆ ਬੰਦਾ, ਦਿਨੇ ਨਹੀਂ, ਦਿਨੇ ਜਮੀ ਨਹੀਂ ਬੋਲਦਾ, ਦਿਨ ਤਾਂ ਐਂ ਸੁੱਤੀ ਪਿਆ ਰਹੇ ਸਾਰਾ ਦਿਨ, ਜਾਂ ਜਮੀ ਚ ਜੇ ਬਹਿ ਗਏ ਤੁਸੀਂ ਬੋਲਦੀ ਨਹੀਂ, ਲਵੇ ਬੈਠਿਆ ਰਹੋ।
ਹਾਂ। ਹਾਂ। ਅੱਛਾ।
ਹੱਥ ਨੇ ਨਹੀਂ ਫਿਰ, ਹੱਥ ਨੇ ਤਾਂ ਫਿਰ ਸਾਰਿਆਂ ਨੂੰ ਘਰੇ ਵਾੜ ਕੇ ਪੈਂਦਾ ਫਿਰ।
ਅੱਛਾ, ਉਹ ਫੁੱਕੀਆਂ ਗੱਲਾਂ ਕਰਦਾ ਹੁੰਦਾ ਜਾਂ ਸੱਚੀ ਜਿਵੇਂ?
ਨਹੀਂ ਗੱਲਾਂ ਤਾਂ ਫੋਕੀ ਨੇ, ਐ ਵੀ ਦੱਬ ਲੈਂਦਾ ਪਰ ਚੱਲਣ ਨਹੀਂ ਦਿੰਦਾ ਕਿਸੇ ਨੂੰ ਅੱਗੇ।
ਅੱਛਾ। ਅੱਛਾ, ਤੁਸੀਂ ਵੀ ਉਹ- ਉਹੀ ਕਰੈਕਟਰ ਫੜ ਕੇ ਤੁਸੀਂ ਆਪ ਵੀ ਫੋਕੀਆਂ ਮਾਰ ਦਿੰਦੇ ਵਿੱਚ।
ਹਾਂ,
ਅੱਛਾ, ਉਹ ਕੀ ਡਾਇਲੋਗ ਸੀਗਾ, ਅਹ, ਮੰਨਾ ਕਹਿੰਦਾ ਬੰਦੇ ਚਾਹੀਦੇ ਨੇ ਇੱਥੇ, ਕਹਿੰਦਾ ਕਣਕ ਵੱਢਣੀ ਹੈ, ਕੀ ਡਾਇਲੋਗ ਸੀ ਉਹ, ਕਿਵੇਂ ਸੀ, ਬੋਲ ਕੇ ਦੱਸਿਓ ਮਾੜਾ ਜਿਹਾ।
ਉਹ ਆਹ ਤੀ ਬੰਦੇ ਚਾਹੀਏ ਚਾਰ ਸੌ
ਚਾਈਨਾ ਬੋਲਦਾ ਹੈ, ਮਿਰਜ਼ਾਪੁਰ ਤੋਂ ਬੰਤ ਬੋਲਦਾ, ਪ੍ਰਧਾਨ ਕਾਲੀ ਦੁਨੀਆ ਦਾ।
ਹਾਂ।
ਬਸ ਉਹ ਆਹ ਤੀ ਕਬਜ਼ਾ ਲੈਣਾ ਤੀ ਉਦੋਂ, ਵੀਰੇ ਦੀ ਜ਼ਮੀਨ ਦਾ ਰੌਲਾ ਜਿਹਾ ਹੋ ਗਿਆ ਤੀ।
ਹਾਂ।
ਆਹ ਉਹਨੂੰ ਕਹਿਤਾ ਤੀ ਮੈਂ ਕਿਹਾ ਤੂੰ ਡੋਲਣਾ, ਤੇਰੇ ਨਾਲ ਖੜਿਆ, ਵੱਢਾਂਗੇ ਕਣਕ। ਵੱਢ ਵੀ ਲਈ ਤੀ ਕਣਕ।
ਹਾਂ।
ਬਸ ਉਦੋਂ ਬਾਅਦ ਚੱਲ ਭਾਈ ਉਹਨਾਂ ਦੇ ਕੁੱਟ ਕੱਟ ਪੈ ਗਈ, ਮੈਂ ਲੰਘ ਗਿਆ।
ਅੱਛਾ।
ਹਾਂ
ਅੱਛਾ, ਅਹ, ਹੁਣ ਤੱਕ ਦਾ ਦੌਰ ਕਹੇ ਜਾ ਰਿਹਾ ਬਾਈ ਤੁਹਾਡਾ?
ਬਈ, ਪਹਿਲਾਂ ਦਾ ਦੌਰ ਬਾਹਰ ਡਾਊਨ ਹੀ ਰਿਹਾ, ਪਹਿਲਾਂ ਕਿਸਮਤ ਨੇ ਦੱਬੀ ਰੱਖਿਆ ਪਰ ਦਮਣ ਦਿੱਤਾ ਨਹੀਂ, ਪਰ ਹੁਣ ਵਧੀਆ ਚੱਲ ਰਿਹਾ, ਕਿਉਂਕਿ ਹੁਣ ਬਾਈ ਦੀ ਵੀ ਸਪੋਰਟ ਹੈ, ਮੇਰੇ ਯਾਰਾਂ ਦੀ ਵੀ ਸਪੋਰਟ ਹੈ ਜਿਹੜੇ ਨਾਲ ਖੜੇ ਨੇ, ਮੈਨੂੰ ਲੈ ਕੇ ਵੀ ਆਉਂਦੇ ਨੇ, ਛੱਡ ਵੀ ਆਉਂਦੇ ਨੇ, ਜਿੱਥੇ ਮੈਂ ਰਾਤ ਨੂੰ ਫੋਨ ਕਰਾਂ, ਜਿੱਥੋਂ ਵੀ ਕਦੇ ਵੀ ਜਾਣਾ ਲੈ ਜਾਂਦੇ ਨੇ, ਇਹੋ ਜਿਹੀ ਗੱਲ ਨਹੀਂ।
ਹੂੰ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਹੁਣ ਤੱਕ ਐਕਟਿੰਗ ਕਰਦਿਆਂ ਨੂੰ?
ਤਾਂ ਕਹੋਗੇ ਬਾਈ ਮੈਨੂੰ ਪੰਜਵਾਂ ਸਾਲ ਆ ਹੁਣ।
ਪੰਜ ਸਾਲ ਹੋ ਗਏ।
ਹਾਂ।
ਮੁੱਲ ਪੈ ਗਿਆ ਤੁਹਾਨੂੰ ਲੱਗਦਾ?
ਬਾਕੀ ਬਾਈ ਮੈਂ ਤਾਂ ਦੇਖਦੀ ਆ ਵੀ ਕਿਸਮਤ ਨੇ ਵਧੀਆ ਸਾਥ ਦੇ ਰੱਖਿਆ, ਮੁੱਲ ਵਧੀਆ ਪਾ ਰੱਖਿਆ, ਕਿਉਂਕਿ ਹੁਣ ਬਾਈ ਦੀ ਵੀ ਸਪੋਰਟ ਮੈਨੂੰ ਇੰਦਰ ਦੀ ਵਧੀਆ ਹੈਗੀ, ਦਬਣ ਨਹੀਂ ਦਿੰਦਾ ਮੈਨੂੰ ਕਿਸੇ ਪੱਖੋਂ ਵੀ।
ਅੱਛਾ। ਅੱਛਾ। ਹੂੰ।
ਬਾਕੀ ਮੇਰੇ ਪਿੰਡ ਦੀ ਸਪੋਰਟ ਸਾਰੇ ਦੀ ਆ ਮੈਨੂੰ।
ਅੱਛਾ, ਪਿੰਡ ਵਾਲੇ ਤੁਹਾਨੂੰ ਇਹ ਤਾਂ ਨਹੀਂ ਕਹਿੰਦੇ ਹੈਗੇ ਵੀ ਕਿਹੜੇ ਕੰਜਰਖਾਨੇ 'ਚ ਪਿਆ, ਜਾਂ ਪਿੰਡ ਵਾਲੇ ਇਹ ਕਹਿ- ਸ਼ੁਰੂ ਸ਼ੁਰੂ 'ਚ ਕੀ ਕਹਿੰਦੇ ਰਹੇ?
ਬਈ ਪਿੰਡ 'ਚ ਚਲੋ ਕੁਛ ਤਾਂ ਹੁੰਦੀ ਨੇ ਹਨਾ ਕਹਿਣ ਵਾਲੇ, ਉਹਦਾ ਕਹਿਣੀ ਨੇ, ਫਿਰ ਉਹਨਾਂ ਦਾ ਤਾਂ ਹੁਣ ਆਪਾਂ ਮੂੰਹ ਵੀ ਨਹੀਂ ਫੜ ਸਕਦੇ, ਲੜ ਵੀ ਨਹੀਂ ਸਕਦੇ ਹਰੇਕ ਨਾਲ, ਕਹਿੰਦੇ ਵੀ ਵਾਧੂ ਨੇ, ਪਰ ਪਿੰਡ ਦੀ ਜ਼ਿਆਦਾ ਸਪੋਰਟ ਮੈਨੂੰ ਹੈਗੀ ਉਹ ਆ।
ਹੂੰ।
ਅੱਛਾ।
ਇਹ ਕਰੈਕਟਰ ਦੇ ਵਿੱਚ ਕੀ ਦੱਬੀ ਰੱਖ ਕੰਮ ਤੇਰੇ ਨਾਲ।
ਸ਼ੁਰੂ ਸ਼ੁਰੂ ਚ ਆ- ਆਖਿਆ ਲੋਕਾਂ ਨੇ ਵੀ ਤੁਹਾਡੇ ਘਰੇ ਕਿਸੇ ਨੂੰ ਆਖਿਆ ਹੋਵੇ, ਤੁਹਾਡੀ ਮੰਮੀ ਨੂੰ?
ਹਾਂ, ਇਹ ਤਾਂ ਕਹੀ ਗਏ ਨੇ ਬਈ, ਬੁੜੀਆਂ ਵੀ ਵਗ ਜਾਂਦੀਆਂ ਤੀ, ਇਹ ਕਿੱਥੇ ਇਹ ਕੰਮ 'ਚ ਕਾਹਨੂੰ ਪਾਤਾ, ਇਹ ਤਾਂ ਚੌੜ ਕਰੀ ਜਾਂਦੇ ਨੇ ਸਾਰਾ ਦਿਨ, ਸੱਟ ਖਾ ਲੈਣਗੇ, ਐਂ ਆ ਵਿਗੜ ਨਾ ਜਾਣ, ਬਸ ਐਵੇਂ ਕਹਿੰਦੇ ਰਹਿੰਦੇ ਸੀ।
ਕੀ ਕਹਿੰਦੇ? ਹਾਂ ਹਾਂ ਹਾਂ। ਤੁਹਾਡੇ ਘਰਦਿਆਂ ਨੇ ਨਹੀਂ ਰੋਕਿਆ ਹੈਗਾ ਵੀ ਤੂੰ ਇਹ ਕੰਮ ਛੱਡ ਦੇ ਬਾਈ?
ਨਾ ਬਾਈ, ਘਰਦਿਆਂ ਨੇ ਤਾਂ ਕਦੇ ਰੋਕਿਆ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਸੀ ਨਸ਼ੇ ਪੱਤੇ ਤੋਂ ਅਸੀਂ ਦੂਰ ਹੀ ਹਾਂ।
ਅੱਛਾ।
ਕਿਉਂਕਿ ਸਾਡੇ ਜਿੰਨੇ ਵੀ ਮੇਰੇ ਦਾ- ਯਾਰ ਦੋਸਤ ਨੇ ਸਾਰੇ ਨਹੀਂ ਹੈਗੇ ਇਸ ਲਾਈਨ ਦੇ ਵਿੱਚ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਸੀਗਾ ਵਧੀਆ ਇਹਦਾ ਇਹਨਾਂ ਨਾਲ, ਕਿਉਂਕਿ ਮਾੜੇ ਰਾਹ ਆਪ ਹੀ ਨਹੀਂ ਪਾਉਂਦੇ, ਕਿਉਂਕਿ ਮਾੜੇ ਰਾਹ ਤਾਂ ਨਸ਼ੇ ਵਾਲੀ ਪਾਊਗਾ।
ਹੂੰ ਹੂੰ
ਹੂੰ, ਆਥਣ ਤੜਕੇ ਡੈਰੀ ਦਾ ਕਰ ਲੈਂਦੇ ਤੀ ਤੇ ਦਿਨੇ ਆਹ ਸੂਟ ਸਾਟ ਕਰ ਲੈਂਦੇ ਤੀ।
ਹਾਂ। ਹੁਣ ਵੀ ਕਰਦੇ ਹੋ?
ਹਾਂਜੀ ਬਾਈ, ਡੈਰੀ ਦਾ ਹੁਣ ਵੀ ਕਰਦੇ ਹਾਂ।
ਅੱਛਾ, ਦੋਧੀ ਤੋਂ ਤੁਸੀਂ ਐਕਟਰ ਬਣ ਗਏ।
ਹਾਂਜੀ ਬਾਈ।
ਅੱਛਾ, ਤੇ ਕਿਹੋ ਜਿਹਾ ਤਜਰਬਾ ਰਿਹਾ ਇਹ ਲਾਈਨ ਦੇ ਵਿੱਚ ਆ ਕੇ ਤੁਹਾਡਾ?
ਇਹ 'ਚ ਬਾਈ ਵਧੀਆ ਰਿਹਾ, ਲੋਕ ਵਧੀਆ ਹੱਸਦੇ ਨੇ, ਵਧੀਆ ਮਿਲਦੇ ਨੇ।
ਹੂੰ।
ਚਲੋ ਮਾਣ ਜਿਹਾ ਹੁੰਦਾ ਜਦੋਂ ਇੱਧਰ ਕਿਤੇ ਦੂਰ ਪਰ ਜਾਂਦੇ ਹਾਂ, ਅਗਲਾ ਪੁੱਛਦਾ। ਊਂ ਤਾਂ ਮੈਨੂੰ ਘੱਟ ਹੀ ਆਹ ਲੁੱਕ 'ਚ ਤਾਂ ਮੈਨੂੰ ਘੱਟ ਹੀ ਪਹਿਚਾਣਦੇ ਨੇ।
ਹਾਂ, ਘੱਟ ਪਛਾਣਦੇ ਲੋਕ।
ਹਾਂ, ਮੇਰੇ ਲਵੇ ਖੜ੍ਹੇ ਆ, ਨਹੀਂ ਪਤਾ ਵੀਡੀਓ ਦੇਖੀ ਜਾਣ ਮੇਰੀਆਂ, ਮੈਂ ਲਵੇ ਖੜਾ ਰਹਾ ਕਿਸੇ।
ਹੂੰ। ਕਦੇ ਹੋਇਆ ਐ ਜੀ?
ਹਾਂ ਬਾਈ ਹੋਇਆ, ਸੁਨਾਮ ਵੀ ਹੋਇਆ, I T 'ਚ ਉੱਥੇ ਬੈਠਿਆ ਸੀ ਮੈਂ, ਇੱਕ ਦਿਨ ਵੇਟ ਕਰ ਰਿਹਾ ਸੀ ਅਤੇ ਉੱਦਾਂ ਵੀ ਬਾਈ ਆ ਰਿਹਾ ਸੀਗਾ ਅਤੇ ਮੈਂ ਬੈਠਿਆ, ਮੇਰੇ ਲਵੇ ਖੜ੍ਹੇ ਰੀਲਾਂ ਦੇਖੀ ਜਾਣ, ਉਹਨਾਂ ਨੂੰ ਪਤਾ ਨਹੀਂ ਲੱਗਿਆ।
ਹੂੰ ਹੂੰ। ਅੱਛਾ।
ਵਾਧੂ ਵਾਰੀ ਹੋਇਆ ਐਵੇਂ।
ਅੱਛਾ, ਇਹ ਕਰੈਕਟਰ ਇੱਕ ਤਾਂ ਤੁਹਾਡਾ ਇਹ ਕਰੈਕਟਰ ਹੋ ਗਿਆ Bant ਵਾਲਾ, ਇੱਕ ਤੁਹਾਡਾ ਉਹ ਚੱਕੀ ਵਾਲਾ ਕਰੈਕਟਰ ਹੈਗਾ ਹਨਾ, ਉਹਦੇ 'ਚ ਉਹ ਕਰੈਕਟਰ ਕਿਵੇਂ ਆਇਆ?
ਹਾਂਜੀ ਬਾਈ, ਹਾਂਜੀ ਬਾਈ। ਹਾਂਜੀ ਬਾਈ।
ਕਿਉਂਕਿ ਤੁਹਾਡੀ ਆਵਾਜ਼ ਉਹੋ ਜਿਹੀ ਹੈ ਨੀ ਗੀ ਹਨਾ, ਤੁਹਾਡੀਆਂ ਆਦਤਾਂ ਜਾਂ ਬੰਦੇ ਦਾ ਇਹ ਹੁੰਦਾ ਵੀ ਊਂ ਸੁਭਾਅ ਉਹੋ ਜਿਹਾ ਹੁੰਦਾ, ਫਿਰ ਉਹ ਐਕਟਿੰਗ ਇਹੋ ਜਿਹੀ ਕਰ ਲੈਂਦਾ।
ਹਾਂਜੀ ਬਾਈ। ਹਾਂਜੀ।
ਪਰ ਤੁਹਾਡੇ ਕਰੈਕਟਰ ਤੁਹਾਡੇ ਤੁਹਾਡੇ ਆਪਣੇ ਜਿਹੇ ਜਿਹੇ ਤੁਸੀਂ ਹੁਣ ਹੈਗੇ ਹੋ, ਇਹਦੇ ਨਾਲੋਂ ਬਿਲਕੁਲ ਡਿਫਰੈਂਟ ਕਰੈਕਟਰ ਆ ਹਨਾ, ਉਹਦੀ ਬੋਲਬਾਣੀ ਵੀ ਅਲੱਗ ਆ।
ਹਾਂਜੀ।
ਉਹ ਕਿਵੇਂ ਫੜਿਆ ਤੁਸੀਂ ਕਰੈਕਟਰ ਚੱਕੀ ਵਾਲਾ?
ਹਾਂਜੀ। ਉਹ ਬਾਈ ਇੱਕ ਦਿਨ ਨਾ ਅਸੀਂ ਵੀਡੀਓ ਸ਼ੂਟ ਕਰ ਰਹੇ ਸੀ ਮੈਂ ਤੇ ਬਾਈ ਆਹੀ Bant ਵਾਲੀ, ਉਹ ਉਹਦੇ ਅਸੀਂ ਕੋਈ ਸੀਨ ਕੱਢਣ ਬਾਗੇ ਚੱਕੀ ਤੇ, ਬਸ ਅਸੀਂ ਉਹ ਬੰਦਾ ਦੇਖ ਲਿਆ ਚੱਕੀ ਵਾਲਾ, ਬਾਈ ਮੈਨੂੰ ਕਹਿੰਦਾ ਵੀ ਇਹਦਾ ਵੀ ਕਰੈਕਟਰ ਕਰ ਲੇਗਾ ਤੂੰ, ਉਹ ਤੇਜ਼ ਜਿਹਾ ਬਾਹਲਾ ਹੀ ਬੋਲਦਾ, ਉਹ ਪ੍ਰਾਹੁਣਾ ਰਹਿੰਦਾ ਉੱਥੇ ਪਿੰਡ 'ਚ, ਫਿਰ ਅਸੀਂ ਉਹਦੀ ਕਰੈਕਟਰ ਚੱਕ ਲਿਆ।
ਹੂੰ। ਅੱਛਾ। ਅੱਛਾ। ਉਹ ਜਿਹੜਾ ਚੱਕੀ ਵਾਲਾ, ਉਹ ਅਸਲ 'ਚ ਚੱਕੀ ਵਾਲਾ ਬੰਦਾ ਉਹ ਹੈ?
ਹਾਂਜੀ ਬਾਈ। ਹਾਂਜੀ ਬਾਈ, ਚੱਕੀ ਆ ਉਹਦੀ ਅਸਲ 'ਚ, ਤੇ ਉਹ ਮੰਨ ਕੇ ਉੱਥੇ ਪ੍ਰਾਹੁਣਾ ਰਹਿੰਦਾ, ਉਹਨੇ ਸਾਂਭੀ ਹੋਈ ਆ ਉਹ ਚੱਕੀ।
ਅੱਛਾ।
ਹਾਂ।
ਇੰਦਰ ਮੈਨੂੰ ਦੱਸਦਾ, ਇੰਦਰ ਕਹਿੰਦਾ ਮੈਂ ਉਹਨੂੰ ਅਹ ਉਹਨੂੰ Bant ਨੂੰ ਕਹਿੰਦਾ ਉਹਦੇ ਕੋਲੇ ਖੜਾਇਆ ਵੀ ਤੂੰ ਬਾਈ ਇਹ ਬੰਦੇ ਦੀ ਸੇਮ ਹੂ ਬਹੂ ਕਾਪੀ ਕਰਨੀ ਆ।
ਹਾਂਜੀ ਬਾਈ। ਹਾਂਜੀ ਬਾਈ, ਮੈਂ ਲਵੇ ਖੜਾ ਰਿਹਾ, ਜਿਵੇਂ ਉਹਦੇ ਲਵੇ ਗਾਹਕ ਆਉਂਦੇ ਸੀ ਨਗ ਨੂੰ ਚੱਕਣ ਹੈ ਨਾ, ਕਿਵੇਂ ਉਹਨਾਂ ਨਾਲ ਉਹ ਬੋਲਦਾ ਤੀ, ਉਹਦਾ ਪਹਿਰਾਵਾ ਤੀ ਹੈ ਨਾ, ਤਾਂ ਉਹਦੀ ਲੁੱਕ ਤੀ, ਉਹ ਸਾਰੀ ਉਵੇਂ ਕਰ ਲਿਆ
ਹਾਂ। ਹੂੰ। ਕਿੰਨੇ ਟਾਈਮ 'ਚ ਤੁਸੀਂ ਕਾਪੀ ਮਾਰ ਲਈ ਉਹਨੂੰ ਬੰਦੇ ਦੀ?
ਪੰਜ ਛੇ ਮਿੰਟਾਂ 'ਚ।
ਪੰਜ ਛੇ ਮਿੰਟਾਂ 'ਚ।
ਹਾਂਜੀ ਬਾਈ। ਆਹੋ ਕੇਰਾਂ ਦੇਖ ਲਿਆ ਵੀ ਐਂ ਬੋਲਦਾ ਇਹ ਹੈ ਨਾ, ਵੀ ਐਵੇਂ ਜੇ ਤੁਰਦਾ ਇਹ, ਐਵੇਂ ਬੋਲਦਾ ਤੇਜ਼ ਤੇਜ਼ ਜੇ, ਬਸ ਉਦੋਂ ਬਾਅਦ ਚੱਕਤਾ ਕੰਮ।
ਹਾਂ।
ਉਦੋਂ ਬਾਅਦ ਦੂਜੇ ਤੀਜੇ ਦਿਨ ਹੀ ਕਰਤਾ ਸੂਟ ਫਿਰ ਚੱਕੀ ਵਾਲਾ ਦੱਬਦਾ ਹੈਗਾ।
ਹਾਂ, ਉਹ ਉਹ ਕਰੈਕਟਰ ਬੜਾ ਜ਼ਬਰਦਸਤ ਆ ਹਨਾ ਤੁਹਾਡਾ, ਉਹ ਬੰਦਾ ਇਹ ਲੱਗਦਾ ਵੀ ਨੈਚੁਰਲੀ ਉਹ ਆ।
ਹਾਂਜੀ। ਹਾਂਜੀ।
ਤੇ ਉਹ ਫਿਰ ਜੇ ਜਿਹੜੀ ਉਹਦੀ ਥਿੰਕਿੰਗ ਬਣਾਈ ਵੀ ਬੰਦਾ ਇਹੋ ਜਿਹਾ ਭਾਈ ਕੰਜੂਸ ਆ, ਉਹ ਵੀਹ ਰੁਪਈਆਂ ਪਿੱਛੇ ਵੀ ਉਹ ਰੌਲਾ ਪਾ ਕੇ ਖੜ ਜਾਂਦਾ ਹਨਾ, ਤੇ ਉਹ ਤੁਸੀਂ ਆਪ ਉਹ ਬਣਾਇਆ ਉਹ ਕਰੈਕਟਰ?
ਹਾਂਜੀ। ਹਾਂਜੀ। ਉਹ ਬਈ ਪਾ ਵੀ ਰਿਹਾ ਤੀ ਰੌਲਾ, ਬਾਕੀ ਉਹ ਚੱਕੀ ਦੇ ਜਿਹੜਾ ਉਹਦੇ ਗਾਹਕ ਆਇਆ ਤੀ, ਉਹਦੇ ਕੋਲ ਅੱਸੀ ਕੁ ਰੁਪਈਏ ਬਣਦੇ ਤੀਗੇ, ਤੇ ਵੀਹ ਕੁ ਰੁਪਈਆਂ ਦਾ ਉਹਨੇ ਚੱਲ ਕਹਿਤਾ ਹੋਊਗਾ ਵੀ ਉਹਨੇ ਸੱਠ ਰੁਪਏ ਦੇ ਤੇ ਵੀ ਵੀਹ ਰੁਪਏ ਮੈਂ ਤੈਨੂੰ ਫੇਰ ਦੇ ਦੂੰ।
ਹਾਂ। ਹੂੰ। ਅੱਛਾ।
ਵਾ ਉਹਦੇ ਬਾਅਦ ਉਹਨੇ ਜਾਨ ਲੈਣੀ ਕਰੀ ਰੱਖੀ ਵੀ ਵੀਹ ਰੁਪਏ ਦੇ ਮੇਰੇ ਦੇ, ਜਿਵੇਂ ਮਰਜ਼ੀ ਕਰ।
ਅੱਛਾ, ਉਹ ਅਸਲ 'ਚ ਇਹੋ ਜਿਹੀ ਬੰਦਾ।
ਹਾਂ, ਝੋਲੀ ਵੀ ਅੱਡ ਲੈਂਦਾ ਉਹ।
ਅੱਛਾ ਅੱਛਾ ਜ-
ਹਾਂ, ਆ ਆ ਪਰਮਾਤਮਾ ਦੇਖਦਾ, ਹੇ ਪਰਮਾਤਮਾ ਮੇਰੇ ਵੀਹ ਰੁਪਏ ਦੇ ਦੇ ਹੈ, ਐਵੇਂ ਝੋਲੀ ਅੱਡ ਵੀ ਪੂਰਾ ਉਹ ਕਰਦਾ ਬਈ ਉਹ।
ਅੱਛਾ, ਤੁਸੀਂ ਉਹ ਚੀਜ਼ ਵੀ ਉਹਦੀ ਕਾਪੀ ਕਰ ਲਈ।
ਹਾਂਜੀ ਬਈ, ਮੈਂ ਖੁਦ ਵੀ ਦੇਖਿਆ ਅੱਖਾਂ ਨਾਲ ਝੋਲੀ ਅੱਡਦਾ।
ਹਾਂ
ਫਿਰ ਮੈਂ ਫਿਰ ਕਿਉਂਕਿ ਮੈਨੂੰ ਪਤਾ ਨਹੀਂ ਸੀ ਵੀ ਝੋਲੀ ਵੀ ਅੱਡਦਾ, ਤਾਂ ਫਿਰ ਜਦੋਂ ਝੋਲੀ ਅੱਡਦਾ ਦੇਖਿਆ ਉਹ ਮੈਂ ਹਰੇਕ ਸੀਨ ਦੇ ਵਿੱਚ ਝੋਲੀ ਵੀ ਅੱਡ ਲੈਂਦਾ ਸੀ ਉਹਦੀ ਕਾਪੀ ਕਰਕੇ।
ਹਾਂ। ਅੱਛਾ, ਸੇਮ ਹੂ ਹੂ ਬੰਦਾ ਵੀ ਕਾਪੀ ਮਾਰ ਲਿਆ, ਉਹਦੀ ਆਵਾਜ਼ ਵੀ ਕਾਪੀ ਮਾਰ ਲਈ, ਉਹਦੀਆਂ ਆਦਤਾਂ ਵੀ ਕਾਪੀ ਮਾਰ ਲਈਆਂ ਹੈ।
ਹਾਂ, ਜੇ ਹੁਣ ਉਹਨੂੰ ਬੰਦਾ ਕੋਈ ਦੇਖ, ਜੇ ਉਹਨੇ ਵੀਹ ਰੁਪਏ ਲੈਣੇ ਸੀ, ਜੇ ਬੰਦਾ ਉਹਨੂੰ ਕੋਈ ਦਿੰਦਾ ਪੰਜਾਹ ਦਾ ਨੋਟ ਦੇ ਗਿਆ ਵੀ ਚੱਲ ਤੀਹ ਰੁਪਏ ਮੇਰੇ ਵਾਪਸ ਕਰ ਦੀ, ਵੀ ਜੇ ਹੁਣ ਨਹੀਂ ਹੈਗੇ ਫਿਰ ਦੇ ਨਹੀਂ, ਫਿਰ ਦਿੰਦਾ ਨਹੀਂ ਸੀ।
ਹਾਂ। ਹੂੰ। ਅੱਛਾ।
ਆਪਦੇ ਉਹ ਰੱਖ ਲੈਂਦਾ ਸੀ, ਆਪਦਾ ਰੁਪਈਆ ਨਹੀਂ ਛੱਡਦਾ ਸੀ।
ਅੱਛਾ।
ਹਾਂ, ਘਰੋਂ ਵੀ ਵਧੀਆ ਸੀ, ਤਕੜਾ ਗੁੰਜਾਇਸ਼ ਚ ਵਧੀਆ, ਕੋਠੀ ਕਾਠੀ ਤਕੜੀ ਸੀ।
ਅੱਛਾ, ਜਦੋਂ ਤੁਸੀਂ ਇਹ ਵੀਡੀਓ ਬਣਾ ਲਈ, ਉਹ ਬੰਦੇ ਨੇ ਵੀਡੀਓ ਤੁਹਾਡੀ ਦੇਖੀ, ਤੁਹਾਨੂੰ ਪਤਾ ਲੱਗਿਆ ਜਾਂ ਉਹਨੇ ਤੁਹਾਡੇ ਕੋਲੇ ਕਦੇ ਗੱਲਬਾਤ ਆ ਕੇ ਕਰੀ ਹੋਈ ਵੀ ਇਹ ਤਾਂ ਯਾਰ ਤੁਸੀਂ ਮੇਰੀ ਚੱਕੀ ਤੇ ਆਏ ਦੀ, ਇਹ ਤਾਂ ਤੁਸੀਂ ਮੇਰੀ ਕਾਪੀ ਹੈ?
ਹਾਂਜੀ, ਦੇਖੀ ਆ ਬਾਈ, ਦੇਖੀ ਆ ਵਾਧੂ।
ਆਇਆ ਉਹ ਫਿਰ ਜੋ ਉਹਨੇ ਫੋਨ ਫੋਨ ਕਰਿਆ ਹੋਵੇ?
ਨਾ ਵਧੀਆ ਮਿਲਿਆ ਤੇ ਬੋਲਿਆ ਨਹੀਂ, ਕੁਛ ਨਹੀਂ ਬੋਲਿਆ, ਕਹਿੰਦਾ ਕੁਛ ਨਹੀਂ ਹੁੰਦਾ, ਦੱਬੀ ਰੱਖੋ ਕੰਮ।
ਅੱਛਾ।
ਹਾਂ, ਕੁਛ ਨਹੀਂ ਬੋਲਿਆ। ਜਾਂਦੇ ਵੀ ਰਿਹਾ ਸੀ ਉਹਦੀ ਚੱਕੀ ਤੇ ਵੀ ਸੀਨ ਕਰਿਆ ਇੱਕ।
ਅੱਛਾ,
ਹਾਂਜੀ ਬਾਈ।
ਇਹ ਅਸਲ ਕਰੈਕਟਰ ਜਿਹੜਾ ਐਕਟਰ ਹੁੰਦਾ ਉਹ ਤਾਂ ਇਹੀ ਆ ਕਿ ਕੋਈ ਬੰਦਾ ਉਹਦਾ ਸਾਹਮਣੇ ਖੜਾ, ਉਹਦੇ ਕਰੈਕਟਰ ਨੂੰ ਉਹਨੇ ਕਿਵੇਂ ਫੜਨਾ ਗਾ, ਹਨਾ?
ਹਾਂਜੀ ਬਾਈ।
ਪਰ ਤੁਸੀਂ ਇਹ ਚੀਜ਼ ਬਹੁਤ ਸੋਹਣੀ ਨਿਭਾਉਂਦੇ ਹੋ ਤੇ ਕਰੀ ਵੀ, ਕਰਕੇ ਵੀ ਦਿਖਾਈ ਆ, ਹਨਾ?
ਹਾਂਜੀ ਬਾਈ, ਕਰੈਕਟਰ ਤਾਂ ਬਾਈ ਸਾਰੇ ਹੀ ਕਰੇ ਨੇ, ਬਈਏ ਦਾ ਵੀ ਕਰਿਆ, ਬਾਣੀਏ ਦਾ ਵੀ ਕਰਿਆ, ਤੇ ਬਿਜਲੀ ਮਹਿਕਮੇ ਵਾਲਿਆਂ ਦਾ ਵੀ ਕਰਿਆ, ਲਾਈਨਮੈਨ ਦਾ।
ਅੱਛਾ। ਅੱਛਾ। ਅੱਛਾ, ਇਹ ਐਕਟਿੰਗ ਦੀ ਕਲਾਸ ਕਲੂਸ ਲਾਈ ਤੁਸੀਂ ਕੋਈ?
ਕਰੈਕਟਰ ਸਾਰੇ ਹੀ ਕਰੇ ਨੇ। ਨਹੀਂ ਵੀ ਕਲਾਸ ਨਹੀਂ, ਬਸ ਉਹੀ ਜਿਵੇਂ ਹੁਣ ਕਹਿ ਵੀ ਜੇ ਕੋਈ ਕਾਪੀ ਕਰਨੀ ਹੈ ਕਿਸੇ ਚੀਜ਼ ਦੀ, ਬਸ ਕਰ ਲੈਂਦੇ ਹਾਂ।
ਹੂੰ। ਅੱਛਾ, ਤੁਹਾਨੂੰ ਪਹਿਲਾਂ ਯਾਰ ਦੋਸਤ ਇਹ ਵੀ ਕਹਿੰਦੇ ਸੀਗੇ ਵੀ ਇਹ ਬੰਦਾ ਇਹੋ ਜਿਹਾ ਬਾਈ, ਤੂੰ ਇਹਦੀ ਇਹਦੀ ਐਕਟਿੰਗ ਕਰਕੇ ਦਿਖਾਈ, ਇਹਦੀ ਨਕਲ ਲਾ ਲਾ ਕੇ ਦਿਖਾਈ, ਪਿੰਡਾਂ 'ਚ ਇਹ ਗੱਲਾਂ ਹੁੰਦੀਆਂ ਨੇ?
ਹਾਂਜੀ ਬਾਈ, ਸਾਡੇ ਪਿੰਡ ਵੀ ਤੀ ਇੱਕ ਬੰਦਾ, ਉਹਦੀ ਇਤਨੀ ਬਹੁਤ ਬੰਦਿਆਂ ਦੀ ਕਰੀ ਆ ਮੈਂ ਸਾਡੇ ਪਿੰਡ ਨਕਲ।
ਅੱਛਾ।
ਹਾਂ, ਚਲੋ ਹੁਣ ਤਾਂ ਆਪਾਂ ਕਾਹਨੂੰ ਉਹਨਾਂ ਦਾ ਨਾਂ ਤਾਂ ਕਾਹਨੂੰ ਲੈਣਾ ਵਾਧੂ।
ਹੂੰ, ਨਹੀਂ ਪਹਿਲਾਂ ਸ਼ੁਰੂ ਇੱਥੋਂ ਹੀ ਹੋਇਆ ਵੀ ਤੂੰ ਉਹਦੀ ਨਕਲ ਕਰਕੇ ਦਿਖਾ, ਉਹਦੀ ਨਕਲ ਕਰਕੇ ਦਿਖਾ?
ਹਾਂਜੀ ਬਾਈ, ਜਿਵੇਂ ਹੁਣ ਸਾਡੇ ਪਿੰਡ ਹੈਗਾ ਤੀ ਇੱਕ ਬੰਦਾ, ਉਹਦੀ ਨਕਲ ਕਰਦਾ ਹੁੰਦਾ ਤੀ ਮੈਂ, ਜ਼ਿਆਦਾ ਹੀ ਕਹਿ ਦਿੰਦੇ ਮੈਨੂੰ ਉਹਦੀ ਨਕਲ ਕਰੀ ਮਾੜੀ ਜਿਹੀ, ਉਹਦੀ ਕਰ ਦਿੰਦੇ ਤੀਗੇ।
ਹਾਂ। ਹੂੰ। ਅੱਛਾ।
ਹਾਂ, ਕੋਈ ਬੰਦਾ ਉਹ ਤੁਰਦਾ ਸੀ, ਉਹਦੇ ਵਾਂਗੂ ਤੁਰ ਕੇ ਦਿਖਾਈ, ਉਹਦੇ ਵਾਂਗੂ ਤੁਰ ਲੈਂਦੇ ਤੀਗੇ।
ਅੱਛਾ, ਫਿਰ ਉੱਥੋਂ ਇਹ ਐਕਟਿੰਗ ਵੱਲ ਨੂੰ ਆ ਗਏ ਤੁਸੀਂ, ਹੈਂ?
ਬਸ ਐਂ। ਹਾਂਜੀ ਬਾਈ।
ਚੰਗੀ ਗੱਲ ਆ ਬਾਈ। ਅੱਛਾ, ਫਿਰ ਜਦੋਂ ਹੁਣ ਕਿਤੇ ਤੁਸੀਂ ਜਾਂਦੇ ਹੋ, ਜਿਵੇਂ ਤੁਸੀਂ ਦੱਸਦੇ ਹੋ, ਅੱਛਾ ਤੁਹਾਡੀਆਂ ਰੀਲਾਂ, ਮੈਨੂੰ ਇਹ ਇਹ ਗੱਲ ਮੈਂ ਤੁਹਾਡੇ ਤੋਂ ਪਹਿਲਾਂ ਵੀ ਪੁੱਛੀ, ਆਫ ਕੈਮਰਾ ਵੀ ਪੁੱਛੀ, ਵੀ ਜਿਹੜੇ ਤੁਸੀਂ ਉੱਥੇ ਡਾਇਲੌਗ ਬੋਲਦੇ ਹੋ ਸ਼ਾਰਟ ਫਿਲਮਾਂ ਦੇ ਵਿੱਚ, ਹਨਾ, ਤੇ ਉਹ ਤੁਸੀਂ ਬੋਲਦੇ ਇਹੀ ਗੱਲਾਂ ਕਰਕੇ ਹੋ ਵੀ ਇਹਦੀ ਰੀਲ ਕੱਟ ਕੇ ਪੈ ਜਾਊਗੀ, ਇਹ ਡਾਇਲੌਗ ਮੈਂ ਇਹੋ ਜਿਹਾ ਬੋਲਾਂ, ਜਾਂ ਨੈਚੁਰਲੀ ਤੁਸੀਂ ਇਦਾਂ ਬੋਲ ਦਿੰਦੇ ਹੋ, ਉਹਦੀ ਰੀਲ ਬਣ ਜਾਂਦੀ ਆ?
ਹਾਂਜੀ ਬਾਈ। ਹਾਂਜੀ ਬਾਈ। ਨੈਚੁਰਲੀ ਆ ਬਾਈ, ਉਹਦੀ ਰੀਲ ਬਣ ਜਾਂਦੀ ਹੈ, ਨੈਚੁਰਲੀ ਆ। ਸੋਚਦੇ ਸੋਚਦੇ ਕੁਛ ਨਹੀਂ ਹੈਗਾ ਵੀ ਜੇ ਹੁਣ ਸੋਚ ਲਿਆ ਨਾ, ਜਮਾਂ ਨੈਚੁਰਲੀ ਆ, ਕਿਉਂਕਿ ਰੀਲਾਂ ਕੱਟਦੀ ਸਾਰੀਆਂ ਵੀਡੀਓ 'ਚ ਨੇ ਬਾਈ।
ਹਾਂ।
ਮੇਰੀ ਆਪਦੀ ਰੀਲ ਨਹੀਂ, ਜੇ ਮੈਂ ਊਂ ਬੋਲ ਕੇ ਰੀਲ ਪਾਤੀ ਉਹ ਘੱਟ ਚੱਲਦੀ ਆ, ਜਿਹੜੀ ਮੇਰੀ ਵੀਡੀਓ 'ਚ ਰੀਲ ਕੱਟਦੀ ਆ ਉਹ ਚੱਲਦੀਆਂ ਨੇ ਸਾਰੀਆਂ।
ਨਹੀਂ, ਤੁਸੀਂ ਡਾਇਲੌਗ ਇਹ ਸੋਚ ਕੇ ਲਿਖਦੇ ਹੋ ਵੀ ਇਹਦੀ ਰੀਲ ਕੱਟੀ ਜਾਊਗੀ?
ਨਹੀਂ, ਡਾਇਲੋਗ ਲਿਖਦੀ ਨਹੀਂ ਹੈਗੇ ਬਈ ਨਾ, ਉਹ ਟਾਈਮ ਤੋਂ ਟਾਈਮ ਆ ਬਸ।
ਲਿਖਦੇ ਨਹੀਂ?
ਉੱਥੇ ਜਦੋਂ ਸ਼ੂਟ ਹੋ ਗਿਆ, ਜਦੋਂ ਸੀਨ ਹੁੰਦਾ ਬਾਈ ਕਹਿੰਦਾ ਦਾ ਵੀ ਤੇਰਾ ਆਹ ਸੀਨ ਆ, ਬਸ ਦੂਆ ਜਿਹੜਾ ਸੀਨ ਆ ਗਿਆ ਦਿਮਾਗ 'ਚ ਬੋਲ ਦਿੰਦੇ ਆ, ਕਿਉਂਕਿ ਤੈਨੂੰ ਪਤਾ ਬਾਈ ਮੇਰਾ ਜਿਹੜੀ ਕਰੈਕਟਰ ਆ ਉਹ ਬੈਲੀਆਂ ਜਿਹੀ ਵਾਲੀ ਆ ਸਾਰਾ, ਝੋਲਾ ਜਿਹਾ ਪਾਇਆ ਹੁੰਦਾ ਬਸ, ਬੈਲੀਆਂ ਜਿਹੀ ਵਾਲਾ ਕਰੈਕਟਰ ਆ।
ਹੂੰ। ਹਾਂ ਹਾਂ
ਬੈਲੀਆਂ ਜਿਹੇ ਵਾਲੇ ਤੈਨੂੰ ਪਤਾ ਚੱਲੀ ਜਾਂਦੇ ਨੇ, ਕਿਤੇ ਕਿਤੇ ਕੋਈ ਫੜ ਮਾਰਤੀ ਐਂ ਕਰ ਦੂੰ ਮੈਂ, ਗੋਡੇ ਕੁੱਟ ਦਾਂਗੇ, ਐਂ ਕਰ ਦਾਂਗੇ।
ਹੂੰ ਹੂੰ
ਮੈਂ ਤਾਂ ਪਿੰਡ ਹੈ ਨਹੀਂ, ਪਿੰਡੋਂ ਗਿਆ ਹੋਇਆ, ਟਲਿਆ ਹੋਇਆ।
ਹਾਂ, ਉਹ ਬੋਲ ਕੇ ਦਿਖਾਇਓ ਡਾਇਲੋਗ ਕਿਹੜਾ ਹੈਗਾ।
ਨਾ ਨਾ ਪਿੰਡ ਤਾਂ ਹੈ ਨਹੀਂ, ਮੈਂ ਤਾਂ ਟਲਿਆ ਹੋਇਆ ਕਿਸੇ ਪਾਸੇ। ਪਿੰਡ ਤਾਂ ਸ਼ਾਮਲਾਟ ਦਾ ਰੌਲਾ ਜਾ ਹੋ ਗਿਆ ਤੀ।
ਇਹਦੀ ਰੀਲ ਪਈ ਆ ਨਾ ਤੁਹਾਡੀ ਚੱਕ ਕੇ।
ਹਾਂਜੀ ਬਈ, ਇਹ ਵੀ ਵਾਧੂ ਚੱਲੀਆਂ ਨੇ,
ਹੂੰ, ਤੁਹਾਡੀ ਰੀਲਾਂ ਵਾਹ ਚੱਲਦੀਆਂ ਨੇ ਹਨਾ।
ਸਾਈਡ ਵੀ ਵਾਧੂ ਚੱਲੀਆਂ ਨੇ, ਫਣੀ ਵੀ ਵਾਧੂ ਚੱਲੀਆਂ ਨੇ।
ਸਾਈਡ ਕਿਹੜੀ ਚੱਲੀ ਹੈ ਤੁਹਾਡੀ?
ਸਾਈਡ ਵੀ ਆਹੀ ਬਾਈ, ਅੱਜ ਨਹੀਂ ਮੈਂ ਘਰੇ ਜਾਂਦਾ, ਅੱਜ ਤਾਂ ਲਾਸ਼ ਹੀ ਜਾਊ,
ਬੋਲ ਕੇ ਦਿਖਾਇਓ।
ਨਾ ਅੱਜ ਨਹੀਂ ਮੈਂ ਘਰੇ ਜਾਂਦਾ, ਅੱਜ ਤਾਂ ਲਾਸ਼ ਹੀ ਜਾਊ।
ਇਹ ਵੀ ਬਹੁਤ ਚੱਲੀ ਆ। ਇੱਕ ਆਹ ਬਹੁਤ ਚੱਲੀ ਦੀ, ਮੈਂ ਰੋਇਆ ਨਹੀਂ ਹਾਲਾਤਾਂ ਨੇ ਰਵਾਤਾ।
ਹਾਂ,
ਇੱਕ ਆਹ ਬਹੁਤ ਚੱਲੀ ਦੀ, ਮੇਰਾ ਬਸ ਪੈਸੇ ਤੱਕ ਮਤਲਬ ਰਹਿ ਗਿਆ ਦੁਨੀਆ ਨੂੰ, ਮੋਹ ਪਿਆਰ ਗਿਆ ਹੁਣ, ਇਹ ਵੀ ਬਹੁਤ ਚੱਲੀ ਆ।
ਅੱਛਾ, ਇਹ ਤੁਸੀਂ ਕੁਦਰਤੀ ਬੋਲੇ ਤੇ ਉਹਨਾਂ ਦੀਆਂ।
ਕਿਉਂਕਿ ਬਾਈ ਜਿਵੇਂ ਹੁਣ ਮੇਰਾ ਸੀਨ ਤੀਗਾ, ਮੇਰਾ ਸੀਨ ਤੀਗਾ ਸਾਈਡ ਜਾ ਹਨਾ, ਕਿਉਂਕਿ ਜਿਹੜੇ ਮੇਰੀ ਵਾਈਫ ਬਣਾਈ ਹੋਈ ਤੀ ਉਹ 'ਚ, ਉਹ ਵੀ ਮੈਨੂੰ ਘਰੇ ਕੁੱਟਦੀ ਤੀ, ਬਾਹਰੇ ਮੈਂ ਫੜਾ ਮਾਰਦਾ ਸੀ, ਮੈਂ ਬੈਲੀਆਂ ਘਰੇ ਮੇਰੇ ਕੁੱਟ ਪੈਂਦੀ ਰਹਿੰਦੀ ਸੀ, ਤਾਂ ਉੱਥੇ ਫਿਰ ਮੈਂ ਰੋਣ ਲੱਗ ਜਾਂਦਾ ਸੀ ਸੀਨ 'ਚ ਵੀ ਮੇਰੀ ਘਰੇ ਇੱਜ਼ਤ ਨਹੀਂ ਹੈਗੀ।
ਹੂੰ ਹੂੰ ਅੱਛਾ। ਹਾਂ ਹੂੰ
ਤਾਂ ਉਦੋਂ ਮੈਂ ਕਹਿ ਦਿੰਦਾ ਹੁੰਦਾ ਸੀ ਵੀ ਮੈਂ ਅੱਜ ਨਹੀਂ ਮੈਂ ਘਰੇ ਜਾਂਦਾ, ਅੱਜ ਤਾਂ ਲਾਸ਼ ਹੀ ਜਾਊ ਘਰੇ।
ਅੱਛਾ।
ਹਾਂ ਉਦੋਂ।
ਤੇ ਅੱਛਾ, ਜਿਹੜੀਆਂ ਤੁਹਾਡੀਆਂ ਰੀਲਾਂ ਨੇ ਉਹ ਲੋਕਾਂ ਨੂੰ ਅਸਲ ਨਹੀਂ ਪਤਾ ਵੀ ਇਹ ਆਵਾਜ਼ ਕਿਹੜੀ ਬੰਦੇ ਕਿਹੜੇ ਬੰਦੇ ਦੀ ਹੈ ਹਨਾ, ਲੋਕ ਅੰਨੇ ਵਾਹ ਉੱਥੇ ਰੀਲਾਂ ਬਣਾਈ ਜਾਂਦੇ ਆ।
ਹਾਂਜੀ ਬਈ,
ਤੇ ਤੁਸੀਂ ਆਪਣਾ ਕਦੇ ਲੋਕਾਂ ਨੂੰ ਤੁਹਾਡੇ ਕੋਲ ਮੈਸੇਜ ਆਇਆ ਵੀ ਇਹ ਆਵਾਜ਼ ਬਾਈ ਤੇਰੀ ਆ?
ਹਾਂਜੀ ਬਈ ਵਾਧੂ ਆਇਆ, ਵਾਧੂ ਦਾ ਮੈਨੂੰ ਐ ਵੀ ਮੈਨੂੰ ਫੋਨ ਵੀ ਬਹੁਤ ਆਉਂਦੇ ਨੇ ਇੰਸਟਾ ਤੇ ਰਾਤ ਨੂੰ।
ਹਾਂ।
ਇੱਕ ਵਾਰੀ ਮੈਨੂੰ ਫੋਨ ਆਇਆ ਰਾਤ ਨੂੰ ਗਿਆਰਾਂ ਵਜੇ, ਮੈਂ ਚੱਕਿਆ ਨਹੀਂ, ਤਿੰਨ ਚਾਰ ਵਾਰੀ ਕਰਿਆ ਬੰਦੇ ਨੇ। ਉਦੋਂ ਬਾਅਦ ਮੈਂ ਚੱਕਿਆ, ਮੈਨੂੰ ਕਹਿੰਦਾ ਬਾਈ ਤੇਰੇ ਪਾਪੇ ਨਾਲ ਗੱਲ ਕਰਾਈ ਬੰਤ ਨਾਲ। ਮੈਂ ਕਿਹਾ ਯਾਰ ਉਹਦਾ ਸੁੱਤਾ ਪਿਆ ਬੰਤ ਦਾ, ਹੁਣ ਪੈਗ ਲਾਈ।
<laughs>
ਮੈਂ ਕਿਹਾ ਮੇਰਾ ਪਾਪਾ, ਮੈਂ ਤੜਕੇ ਗੱਲ ਕਰਾਂਗਾ ਤੇਰੀ।
ਅੱਛਾ, ਉਨ ਅੱਛਾ, ਲੋਕਾਂ ਨੂੰ ਲੱਗਿਆ ਵੀ ਉਹ ਅਸਲ ਬੁੜਾ ਹੈਗਾ ਉਹ।
ਵਾਧੂ ਬਈ। ਹਾਂਜੀ ਬਈ, ਅਸਲ ਬੁੜਾ ਸਮਝਦੇ ਆ ਮੈਨੂੰ।
ਹਾਂ, ਉਹ ਤੁਸੀਂ ਤੁਰਦੇ ਵੀ ਲੰਗ ਜਾ ਮਾਰ ਕੇ ਹੋ ਨਾ ਉਹ ਚ।
ਹਾਂਜੀ ਬਈ, ਅਸਲ ਮੈਨੂੰ ਸਮਝਦੀ ਬੁੜਾ ਨੇ ਬਈ ਮੈਨੂੰ।
ਹਾਂ,
ਜੇ ਹੁਣ ਵੀ ਮੈਂ ਆ ਅਸੀਂ ਪਿੱਛੇ ਜੇ ਗਏ ਸੀ ਬਾਈ ਦੇ ਨਾਲ, ਮੈਂ ਮਾਨਸਾ ਗਿਆ ਸੀਗਾ।
ਅੰਦਰ ਨਾਲ।
ਹਾਂ, ਉੱਥੇ ਅਸੀਂ ਭਰਤ ਜੀ ਪਾਈ ਤੀ ਪਲਾਟ 'ਚ ਬਾਈ ਦੇ, ਤੇ ਉੱਥੇ ਬਾਗੇ ਅਸੀਂ, ਉੱਥੇ ਵੀ ਜਿੰਨੇ ਵੀ ਭਰਤ ਵਾਲੇ ਸੀ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਮੈਂ ਬੰਤ ਹਾਂ।
ਹੂੰ ਅੱਛਾ,
ਹਾਂਜੀ ਬਈ, ਉਹਦਾ ਉਦੋਂ ਬਾਅਦ ਅਸੀਂ ਦਿਨੇ ਦੱਸਿਆ ਵੀ ਨਹੀਂ, ਅਸੀਂ ਸ਼ਾਮ ਨੂੰ ਦੱਸਿਆ।
ਲੋਕ ਯਕੀਨ ਕਰ ਲੈਂਦੇ ਜੇ ਤੁਸੀਂ ਐਂ ਜਾ ਕੇ ਖੜ ਜਾਓ ਵੀ ਮੈਂ ਬੰਤ?
ਨਾ ਬਈ ਐ ਨਹੀਂ ਕਰਦੇ। ਉਦੋਂ ਬਾਅਦ ਜਦੋਂ ਮੈਂ ਆਵਾਜ਼ ਸੁਣਾਈ ਉਹਨਾਂ ਨੂੰ, ਫੇਰ ਪਤਾ ਲੱਗਿਆ, ਫੇਰ ਉਹਨਾਂ ਨੇ ਰੀਲਾਂ ਬਣਾਈਆਂ ਨੇ ਮੇਰੇ ਨਾਲ, ਫਿਰ ਕਹਿੰਦੇ ਵੀਡੀਓ ਬਣਾ।
ਹੂੰ ਅੱਛਾ, ਤੁਹਾਨੂੰ ਧਮਕੀਆਂ ਧਮਕੀਆਂ ਵੀ ਆ ਜਾਂਦੀਆਂ ਨੇ ਹੈਂ?
ਨਹੀਂ ਨਹੀਂ ਮੈਨੂੰ ਪਹਿਚਾਣਦੇ। ਧਮਕੀਆਂ ਤਾਂ ਬਈ ਬਹੁਤ ਆਉਂਦੀਆਂ ਨੇ ਯਾਰ, ਵਾਧੂ ਦਿੰਦੇ ਨੇ ਧਮਕੀਆਂ ਤਾਂ।
ਅੱਛਾ।
ਹਾਂਜੀ ਬਈ, ਫੇਕ ਆਈਡੀਆਂ ਤੋਂ ਬਣਾ ਬਣਾ ਧਮਕੀਆਂ ਦੇਈ ਜਾਂਦੇ ਨੇ ਬਸ।
ਅੱਛਾ।
ਤੇ ਬਈ ਚੱਲ ਡਰ ਤਾਂ ਲੱਗਦੀ ਹੁੰਦਾ ਹਨਾ ਬਈ, ਬਾਕੀ ਚੱਲ ਨਾਲ ਹੁੰਦੀ ਨੇ ਮੇਰੇ ਭਾਈ ਹੋਰੀ, ਮੇਰੇ ਦੋਸਤ, ਤਾਂ ਬਾਈ ਵੀ ਲੈ ਜਾਂਦਾ ਮੈਨੂੰ ਉਰੋਂ ਛੱਡ ਵੀ ਜਾਂਦਾ।
ਹਾਂ, ਇੰਦਰ।
ਹਾਂ, ਤੇ ਮੇਰੇ ਦੋਸਤ ਵੀ ਛੱਡ ਆਉਂਦੇ ਨੇ, ਲੈ ਵੀ ਆਉਂਦੇ ਨੇ। ਐਵੇਂ ਤਾਂ ਇਕੱਲੇ ਕੁੱਲੇ ਨੂੰ ਤਾਂ ਨਹੀਂ ਕਿਤੇ ਜਾਣ ਦਿੰਦੇ ਖਰ ਛੇਤੀ।
ਹੂੰ
ਹੂੰ, ਪਰ ਉਹ ਧਮਕੀਆਂ ਦੇਈ ਜਾਂਦੇ ਨੇ ਵਾਧੂ।
ਅੱਛਾ।
ਹਾਂਜੀ ਬਈ, ਕਦੇ ਤੜਕੇ ਹੀ, ਕਦੇ ਸ਼ਾਮ ਨੂੰ, ਕਦੇ ਦੁਪਹਿਰੇ।
ਅੱਛਾ ਤੁਸੀਂ
ਫੇਕ ਦਿੰਦੇ ਨੇ, ਫੇਕ ਆਈਡੀਆਂ ਤੋਂ ਹੀ ਧਮਕੀਆਂ।
ਅੱਛਾ, ਸੋਚਦੇ ਨਹੀਂ ਇਹਨਾਂ ਬਾਰੇ, ਵਿਚਾਰ ਨਹੀਂ ਕਰਦੇ ਜਾਂ ਘਰਦਿਆਂ ਨੂੰ ਦੱਸਦੇ ਹੋ?
ਬਈ ਦੱਸਦੇ ਤਾਂ ਹੈ, ਘਰਦੇ ਤਾਂ ਤਾਂ ਨਹੀਂ ਦੱਸਦੇ ਕਿਉਂਕਿ ਟੈਨਸ਼ਨ ਲੈਂਦੇ ਨੇ ਘਰਦੇ, ਤੁਹਾਨੂੰ ਪਤਾ ਹੀ ਹੁੰਦਾ ਬੁੜੀਆਂ ਦਾ ਹੈ ਨਾ। ਅਤੇ ਬਾਕੀ ਵਿਚਾਰ ਕਰ ਬਾਈ ਹੋਰੀਆਂ ਨੂੰ ਦੱਸ ਦਿੰਦਾ ਹੁੰਦਾ ਬਈ ਮੈਨੂੰ ਐਂ ਧਮਕੀ ਦਿੰਦੇ ਨੇ, ਤਾਂ ਬਾਈ ਹੋਰੀ ਕਹਿ ਦਿੰਦੇ ਨੇ ਕੋਈ ਗੱਲ ਨਹੀਂ ਆਪਾਂ ਤੇਰੇ ਨਾਲ ਆ। ਤਾਂ ਵੈਸੇ ਮੈਨੂੰ ਇਕੱਲੇ ਕੁੱਲੇ ਨੂੰ ਕਿਤੇ ਜਾਣ ਹੀ ਨਹੀਂ ਦਿੰਦੇ ਹੈਗੇ, ਬਸ ਐਂ ਚੱਲੀ ਜਾਂਦਾ।
ਡਰ ਤਾਂ ਹੁਣ ਤੈਨੂੰ ਪਤਾ ਹੀ ਆ ਬਈ ਯਾਰ, ਕੀ ਪਤਾ ਕਿਸੇ ਦਾ ਕਿੱਥੇ ਖੜਾ ਕੇ ਦੋ ਚਪੇੜੇ ਮਾਰੇ ਜਾਂ ਕੁਛ ਊਂ ਮਾਰੇ ਕੁਛ ਹਨਾ, ਡਰ ਤਾਂ ਲੱਗਦੀ ਆ। ਪਰ ਚਲ ਐਂ ਆ ਵੀ ਚੱਲ ਹੁਣ ਕੰਮ ਤੋਂ ਵੀ ਨਹੀਂ ਬੈਠਿਆ ਜਾਂਦਾ ਘਰੇ, ਕੰਮ ਵੀ ਕਰਨਾ ਜ਼ਰੂਰੀ ਆ।
ਹੂੰ
ਐਵੇਂ ਬਾਕੀ ਸਪੋਰਟ ਵਧੀਆ ਮੈਨੂੰ ਮੇਰੇ ਭਾਈ ਹੁਰੀਆਂ ਦੀ, ਪਿੰਡੋਂ ਵੀ ਸਪੋਰਟ ਆ ਮੈਨੂੰ, ਯਾਰਾਂ ਦੋਸਤਾਂ ਦੀ ਅਤੇ ਮੇਰੇ ਬਾਈ ਦੀ ਵੀ ਸਪੋਰਟ ਆ ਭਾਗੂ ਦੀ।
ਹੂੰ ਫਿਰ ਅੱਗੇ ਤਾਂ ਤੁ- ਅ, ਤੁਸੀਂ ਕੋਈ ਪ੍ਰੋਜੈਕਟ ਕਰ ਰਹੇ ਹੋ ਅੱਗੇ ਦੇ ਕੁਛ?
ਅੱਗੇ ਦਾ ਬਈ ਹਾਂ, ਬਸ ਕੋਈ ਜਿੱਦੇ ਮਾਲਕ ਨੇ ਬਾਂਹ ਫੜ ਲਈ ਕੋਈ ਫਿਲਮ ਦੀ ਹੈ ਨਾ, ਤਾਂ ਉਹ 'ਚ ਦੇਖ ਲਾਂਗੇ।
ਹੂੰ ਕੋਈ ਆ ਰਹੀ ਹੈ, ਕੋਈ ਵੱਡਾ ਪ੍ਰੋਜੈਕਟ ਤੁਸੀਂ ਕਰ ਰਹੇ ਹੋ?
ਹਾਂਜੀ ਬਾਈ, ਕਰ ਰਹੇ ਹੈਗੇ ਅਸੀਂ, ਬਾਕੀ ਚੱਲ ਰਿਹਾ ਗੱਲਬਾਤ, ਜੇ ਹੋ ਗਿਆ ਉੱਧਰ ਤਾਂ ਦੇਖਾਂਗੇ।
ਅੱਛਾ।
ਬਾਕੀ ਕਿਸਮਤ 'ਤੇ ਡਿਪੈਂਡ ਆ, ਹੌਲੀ ਸਟੈਪ ਬਾਈ ਸਟੈਪ ਚੱਲੀ ਗਈ ਤਾਂ ਠੀਕ ਹੈ, ਨਹੀਂ ਇੱਥੇ ਵੀ ਸਕੂਨ ਆ ਆਪਾਂ ਨੂੰ, ਤਾਂ ਇੱਥੇ ਵੀ ਦੱਬ ਰੱਖਿਆ ਕੰਮ।
ਹੂੰ। ਅੱਛਾ, ਅ, ਤੁਸੀਂ ਦੱਸਦੇ ਹੋ ਵੀ ਪਹਿਲਾਂ ਹਾਲਾਤ ਘਰ ਦੇ ਨਾਜ਼ੁਕ ਰਹੇ ਤੇ ਹੁਣ ਐਕਟਿੰਗ ਵੀ ਆ ਗਈ, ਚਲੋ ਚਾਰ ਪੈਸੇ ਘਰੇ ਆਉਣ ਲੱਗ ਗਏ ਤੇ ਊਂ ਕੰਮ ਵਧੀਆ ਚੱਲ ਪਿਆ ਇਹ।
ਹਾਂਜੀ ਹਾਂਜੀ ਬਾਈ।
ਕਦੇ ਆਸ ਹੈਗੀ ਸੀ ਵੀ ਇੱਥੋਂ ਚਾਰ ਰੁਪਈਏ ਐਕਟਿੰਗ ਤੋਂ ਵੀ ਆਉਣ ਲੱਗ ਜਾਣਗੇ?
ਨਾ ਜੀ ਬਾਈ, ਕਦੇ ਵੀ ਨਹੀਂ ਜੀ। ਪਹਿਲਾਂ ਜਮੀ ਆਸ ਨਹੀਂ ਹੁੰਦੀ ਸੀ ਬਾਈ, ਪਹਿਲਾਂ ਤਾਂ ਜਮੀ ਕਿਸਮਤ ਨੇ ਦੱਬੀ ਹੋਇਆ ਤੀ ਜਮਾ, ਅਤੇ ਫਿਰ ਉਹ ਤੋਂ ਬਾਅਦ ਡੋਲਿਆ ਹੈ ਨਹੀਂ ਮੈਂ, ਦੱਬੀ ਰੱਖਿਆ ਕੰਮ, ਕਿਉਂਕਿ ਪੁੰਨ ਪੰਨ ਵੀ ਮੈਂ ਬਹੁਤ ਕਰੇ ਨੇ, ਇਹ ਵੀ ਨਹੀਂ ਕਿ ਆਪਾਂ ਆਂਡਾ ਸ਼ਰਾਬ ਮੀਟ ਇਹ ਮੈਂ ਖਾਂਦਾ ਨਹੀਂ ਹੈਗਾ।
ਹੂੰ। ਅੱਛਾ, ਤੁਸੀਂ ਦੱਸਦੇ ਹੋ ਤੁਸੀਂ ਪੇਂਟਿੰਗ ਵੀ ਕਰਦੇ ਹੋ, ਹੈਂ? ਤੇ ਜਿਹੜੇ ਪੇਂਟਿੰਗਾਂ ਤੋਂ ਪੈਸੇ ਮਿਲਦੇ ਆ, ਤੁਸੀਂ ਉਹ 'ਚੋਂ ਪੰਛੀ ਖਰੀਦ ਲੈਂਦੇ ਹੋ, ਜਿਹੜੇ ਦੁਕਾਨਾਂ ਤੇ ਹੁੰਦੇ ਆ ਉਹਨਾਂ ਨੂੰ ਆਪ ਉਡਾ ਦਿੰਦੇ ਹੋ?
ਹਾਂਜੀ ਬਾਈ। ਹਾਂਜੀ ਬਾਈ, ਸ਼ੋਪ ਤੋਂ ਲਿਆ ਕੇ ਖਰੀਦ ਕੇ।
ਕੀ ਗੱਲ ਆ ਉਹ ਸਾਰੀ?
ਉਹ ਬਾਈ ਜਿਹਦਾ ਮੈਂ ਜਦੋਂ ਮੈਂ ਪੇਂਟਿੰਗ ਸਿੱਖਿਆ ਤੀਗਾ, ਕਿਉਂਕਿ ਮੈਂ ਸਿੱਖਿਆ ਤਾਂ ਕਿਸੇ ਤੋਂ ਹੈ ਨਹੀਂ, ਮੈਂ ਤਾਂ ਆਪ ਹੀ ਸਿੱਖਿਆ ਤੀ, ਮੈਨੂੰ ਕਿਸੇ ਨੇ ਗਾਈਡ ਨਹੀਂ ਕਰਿਆ ਇਹ ਚੀਜ਼ ਦੇ ਵਿੱਚ।
ਹੂੰ
ਤਾਂ ਉਹ ਮੈਂ ਜੈਪੁਰ ਦਾ ਬੰਦਾ ਜਿਹਦੀ ਮੈਂ ਕਾਪੀ ਕਰੀ ਤੀ ਇਹ ਪੇਂਟਿੰਗ ਦੀ, ਕਿ ਉਹਨੇ ਕਿਵੇਂ ਸਿੱਖਿਆ ਸੀ। ਉਹਦਾ ਪਰਿਵਾਰ ਨਹੀਂ ਸੀ, ਉਹ ਇਕੱਲੇ ਹੀ ਸੀਗਾ। ਉਹਦਾ ਬਹੁਤ ਤਕੜਾ ਆਰਟਿਸਟ ਸੀ ਬਾਈ ਦੁਨੀਆ ਦਾ। ਅਤੇ ਉਹ ਬੰਦੇ ਦਾ ਹੀ ਕੀ ਰੋਲ ਤੀ, ਕਿਉਂਕਿ ਉਹਦਾ ਕੋਈ ਜਵਾਕ ਜੱਲਾ ਹੈ ਨਹੀਂ ਤੀ, ਤਾਂ ਉਹ ਵੀ ਜਿੰਨੇ ਵੀ ਕੰਪੀਟੀਸ਼ਨ ਜਿੱਤਦਾ ਤੀ, ਉਹ ਸਾਰਿਆਂ ਦੇ ਉਹ ਜਾਨਵਰ ਆਜ਼ਾਦ ਕਰਵਾਉਂਦਾ ਸੀ ਕਿ ਬੇਜ਼ੁਬਾਨ ਹੈ ਨਾ, ਜੇਲ੍ਹਾਂ ਕੱਟ ਰਹੇ ਨੇ, ਕੈਦ 'ਚ ਰਹਿੰਦੇ ਨੇ, ਤਾਂ ਉਹ ਸਾਰਿਆਂ ਦੇ ਉਹ ਆਜ਼ਾਦ ਕਰਵਾ ਦਿੰਦਾ ਸੀ।
ਹੂੰ। ਅੱਛਾ।
ਤਾਂ ਉਹਨੇ ਮੈਂ ਉਹਦੀ ਗੱਲ ਇਹ ਨੋਟ ਕਰ ਲਈ ਤੀ। ਉਹ ਕਹਿੰਦਾ ਵੀ ਜੇ ਕਲਮ ਨੂੰ ਅੱਗੇ ਲੈ ਕੇ ਜਾਣਾ ਵੀ ਤਾਂ ਇਹ ਚੀਜ਼ ਵਧੀਆ ਹੈਲਪ ਕਰਦੀ ਆ, ਤਾਂ ਆਪਾਂ ਇੱਕ ਚੀਜ਼ ਨਾਲ ਵਾਅਦਾ ਕਰ ਲਓ ਵੀ ਮੈਂ ਆਹ ਚੀਜ਼ ਤੋਂ ਜਿੱਤ ਜਾ, ਵੀ ਮੈਂ ਤੈਨੂੰ ਆਜ਼ਾਦ ਕਰਵਾ ਦੂੰਗਾ ਇੱਥੋਂ।
ਪੰਛੀ।
ਹਾਂਜੀ ਬਾਈ, ਉਹੀ ਗੱਲ ਮੈਂ ਇੱਕ ਵਾਰੀ ਨੋਟ ਕੀਤੀ, ਕਿਉਂਕਿ ਉਦੋਂ ਮੈਂ ਪ੍ਰੈਕਟੀਕਲੀ ਬਣਾਉਂਦਾ ਹੁੰਦਾ ਸੀ ਪਹਿਲਾਂ ਤਾਂ ਕਾਲਜਾਂ ਕੂਲਜਾਂ ਦੀਆਂ।
ਅੱਛਾ। ਹੂੰ
ਤਾਂ ਉਹ ਮੈਨੂੰ ਕਹਿੰਦੇ ਵੀ ਜੇ ਤੈਨੂੰ ਕਾਲਜ 'ਚ ਕੰਪੀਟੀਸ਼ਨ ਲੜਾ ਦਈਏ ਵੀ ਲੜ ਲੇਗਾ? ਕਿਉਂਕਿ ਉਹ ਮੈਂ ਮੈਨੂੰ ਜਿਹੜੀ ਸ਼ੋਪ ਤੀ, ਸੰਗਰੂਰ ਦਾ ਬੰਦਾ ਤੀ ਉਹ ਬੁੱਕ ਡਿਪੂ ਵਾਲਾ, ਉਹ ਮੈਨੂੰ ਕੰਮ ਦਿੰਦਾ ਹੁੰਦਾ ਸੀ ਪ੍ਰੈਕਟੀਕਲਾਂ ਦਾ, ਵੀ ਤੂੰ ਆਹ ਬਣਾ ਦਿਆ ਕਰ ਕਾਲਜਾਂ ਦੀਆਂ ਨਦੀਆਂ ਨੂਦੀਆਂ ਦੇ ਨਕਸ਼ੇ ਬਣਾਉਣੇ, ਕੋਈ ਹੋਰ ਚੀਜ਼ ਦਾ ਨਕਸ਼ਾ, ਅਤੇ ਮੈਂ ਉਹ ਬਣਾ ਦਿੰਦਾ ਤੀ। ਉਹ ਮੈਨੂੰ ਕਹਿੰਦਾ ਵੀ ਮੈਂ ਤੈਨੂੰ ਕੰਪੀਟੀਸ਼ਨ ਲੜਾ ਦਾਂ? ਮੈਂ ਕਿਹਾ ਲੜਾ ਦੇ, ਕੋਈ ਚੱਕਰ ਨਹੀਂ। ਫਿਰ ਮੈਂ ਉਦੋਂ ਬਾਅਦ ਉਹਦੀ ਵੀਡੀਓ ਦੇਖੀ ਆ ਕੇ ਬੰਦੇ ਦੀ, ਤਾਂ ਫਿਰ ਮੈਂ ਉਹਨੂੰ ਵਧੀਆ ਨੋਟ ਕੀਤੀ। ਫਿਰ ਮੈਂ ਉਹੀ ਗੱਲ ਮੈਂ ਸ਼ੋਪ 'ਤੇ ਗਿਆ, ਮੈਂ ਵਾਅਦਾ ਵੀ ਕਰਕੇ ਆਇਆ ਉਹਨਾਂ ਨਾਲ ਕਿ ਲੈ ਵੀ ਮਨੋ ਮੈਂ ਜਿੱਤ ਜਾਂ ਤੁਹਾਨੂੰ ਛਡਾਊਂਗਾ ਆ ਕੇ। ਦੂਜੇ ਦਿਨ ਮੇਰਾ ਕੰਪੀਟੀਸ਼ਨ ਤੀ ਉੱਥੇ, ਮੈਂ ਜਦੋਂ ਮੈਂ ਫਸਟ ਆਇਆ, ਸ਼ਾਮ ਨੂੰ ਨੌ ਬੋਲਿਆ ਮੇਰਾ, ਤਾਂ ਉਦੋਂ ਬਾਅਦ ਵੀ ਮੈਨੂੰ ਸਟੇਜ 'ਤੇ ਬੁਲਾਇਆ। ਮੈਨੂੰ ਕਹਿੰਦੇ ਵੀ ਸਪੀਚ ਦੇ ਇੱਥੇ, ਦੱਸ ਕੁਛ ਵੀ ਤੂੰ ਕਿੱਥੋਂ ਸਿੱਖਿਆ ਤੀ। ਮੈਂ ਉਹ ਕਿਹਾ ਵੀ ਮੈਂ ਕਿਤੋਂ ਨਹੀਂ ਸਿੱਖਿਆ, ਵੀ ਮੈਂ ਸਿਰਫ ਇੱਕ ਚੀਜ਼ ਨਾਲ ਵਾਅਦਾ ਕਰਕੇ ਆਇਆ ਹੋਇਆ ਵੀ ਮੈਂ ਉਹ ਛਡਾਉਣੀ ਆ ਜਾ ਕੇ ਅੱਜ।
ਅੱਛਾ।
ਤਾਂ ਮੈਂ ਉਹੀ ਉੱਦਾਂ ਛਡਾਤੀ ਆ ਕੇ, ਉੱਦਾਂ ਮੈਂ ਲਿਆਂਦੀ, ਕਿਉਂਕਿ ਜਿੰਨੀ ਕੁ ਮੇਰੀ ਔਕਾਤ ਤੀ, ਜਿੰਨੇ ਕੁ ਮੈਨੂੰ ਪੈਸੇ ਮਿਲੇ ਤੀ, ਉਹੀ ਛਡਾਤੇ ਫਿਰ ਉੱਦਾਂ ਸਾਰੇ।
ਕੀ ਲੈ ਕੇ ਆਏ ਫਿਰ ਉੱਥੋਂ?
ਉਸ ਬਾਈ ਤੋਤੇ ਲੈ ਕੇ ਆਇਆ ਸੀ।
ਕਿੰਨੇ?
ਛੇ ਤੋਤੇ।
ਛੇ ਤੋਤੇ ਲੈ ਕੇ ਆਏ ਖਰੀਦ ਕੇ?
ਹਾਂਜੀ ਹਾਂਜੀ, ਪੱਚੀ ਸੌ ਦਾ ਇੱਕ ਤੋਤਾ ਸੀਗਾ।
ਅੱਛਾ।
ਹਾਂਜੀ, ਤਾਂ ਉਹ ਤੋਤੇ ਛਡਾਤੇ ਸੀ ਸਾਰੇ ਲਿਆ ਕੇ। ਚਿੜੀਆਂ ਵੀ ਲਿਆਉਂਦੇ ਸੀ, ਤੋਤੇ ਵੀ ਲਿਆਉਂਦੇ ਸੀ।
ਅੱਛਾ, ਜਿਹੜੇ ਕੰਪੀਟੀਸ਼ਨ 'ਚੋਂ ਪੈਸੇ ਜਿੱਤਣੇ ਉਹਦੇ ਤੁਸੀਂ ਆ ਪੰਛੀ ਲੈ ਆਉਂਦੇ ਜਿਹੜੇ ਪਿੰਜਰਿਆਂ 'ਚ ਹੁੰਦੇ ਸੀ, ਹੈਂ?
ਹਾਂਜੀ ਬਾਈ, ਹਾਂਜੀ ਬਾਈ।
ਫਿਰ ਉਹ ਘਰੇ ਆ ਕੇ ਉਡਾ ਦਿੰਦੇ?
ਘਰੇ ਆ ਕੇ ਉਹ ਇਹ ਵੀ ਨਹੀਂ ਕਿ ਇੱਥੇ ਹੀ ਉਡਾਉਂਦੇ ਆ ਪਿੰਡ।
ਹਾਂ।
ਜੇ ਹੁਣ ਉਦੋਂ ਬਾਅਦ ਮੈਂ ਬੰਬਈ ਜਿੱਤਿਆ ਸੀਗਾ ਅਤੇ ਉੱਥੇ ਅੰਬਾ ਅਸੀਂ ਮੋਹਾਲੀ ਸੀਗੇ, ਮੈਂ ਅਤੇ ਬਾਈ, ਮੋਹਾਲੀ ਵੀ ਛਡਾਤੇ ਸੀ।
ਹੂੰ।
ਉੱਥੋਂ ਲੈ ਕੇ ਸ਼ੋਪ ਤੋਂ ਉੱਥੇ ਕਿਸੇ ਪਾਰਕ 'ਚ ਛੱਡ ਆਏ ਸੀ ਅਸੀਂ।
ਅੱਛਾ।
ਹਾਂਜੀ ਬਾਈ, ਇਹ ਚੀਜ਼ ਮੇਰੀ ਹੋਰ ਵੀ ਨੋਟ ਕਰੀ ਤੀ ਬੰਦਿਆਂ ਨੇ, ਉਹ ਵੀ ਇਹ ਕੰਮ 'ਤੇ ਵਧੀਆ ਉਹਨਾਂ ਨੇ ਕੀਤਾ ਹੈਗਾ, ਵਧੀਆ ਛਡਾਉਂਦੇ ਆ, ਵੀਡੀਓ ਵੀ ਪਾਉਂਦੇ ਆ ਉਹ ਜਦੋਂ ਛੱਡਦੇ ਆ।
ਇਹ ਹੂੰ। ਅੱਛਾ। ਅੱਛਾ।
ਹਾਂ, ਪਰ ਮੈਂ ਵੀਡੀਓ ਨਹੀਂ ਪਾਉਂਦਾ ਇਹ ਚੀਜ਼ ਦੀ ਕਿ ਮੈਂ ਸ਼ੋਅ ਨਹੀਂ ਕਰਦਾ ਹੈਗਾ ਵੀ ਮੈਂ ਛਡਾਉਣਾ, ਛਡਾ ਦਿੰਦੇ ਲਿਆ ਕੇ।
ਹੂੰ। ਹੂੰ। ਹੁਣ ਜਿੱਥੇ ਤੱਕ ਪਹੁੰਚੇ ਤੁਹਾਨੂੰ ਸਕੂਨ ਹੈ ਇਹ ਚੀਜ਼ ਦਾ ਵੀ ਜਿੱਥੇ ਤੱਕ ਆ ਗਏ ਹੁਣ?
ਵਾਧੂ ਸਕੂਨ ਆ ਬਈ, ਬਹੁਤ ਸਕੂਨ ਆ, ਸਕੂਨ ਹੀ ਸਕੂਨ ਆ ਬਈ। ਹੁਣ ਹਰੇਕ ਚੀਜ਼ 'ਚ ਆਪਾਂ ਜਿੱਤ ਆ ਗਈ ਹੈ ਨਾ, ਕਿਸਮਤ ਨੇ ਜਿੱਤ ਦੇ ਰੱਖੀ ਆ। ਡੇਗਦੀ ਵੀ ਆ ਕਿਸਮਤ, ਚੱਕਦੀ ਵੀ ਆ। ਜਿੰਨਾ ਕੁ ਡੇਗਦੀ ਆ ਉਨਾ ਕੁ ਚੱਕੀ ਵੀ ਜਾਂਦੀ ਆ, ਉਨਾ ਕੁ ਬਸ ਦੱਬ ਰੱਖਿਆ ਕੰਮ।
ਹੂੰ।
ਪੇਂਟਿੰਗ ਦਾ ਵੀ ਬਹੁਤ ਜ਼ਿਆਦਾ ਹਾਰਡ ਕੀਤਾ ਮੈਂ। ਇਹ ਨਹੀਂ ਉੱਥੇ ਦਸ ਮਿੰਟਾਂ ਦਾ ਸ ਸਕਰੀਨ 'ਤੇ ਦਿਖਾਉਂਦੇ ਆ ਸਾਨੂੰ, ਅੱਠ ਘੰਟਿਆਂ ਦਾ ਪੇਪਰ ਹੁੰਦਾ, ਦਸ ਮਿੰਟ ਦਿਖਾਉਂਦੇ ਆ ਸਕਰੀਨ 'ਤੇ ਵੀ ਆਹ ਚੀਜ਼ ਨੋਟ ਕਰ ਲਓ, ਵੀ ਆਹ ਚੀਜ਼ ਬਣਾਉਣੀ ਆ। ਉਦੋਂ ਬਾਅਦ ਸਕਰੀਨ ਬੰਦ ਆ, ਉਦੋਂ ਬਾਅਦ ਬਸ ਬੈਠੇ ਬਣਾਈ ਜਾਣਾ ਉਹ ਚੀਜ਼ ਨੂੰ।
ਨਾਲ ਪੇਂਟਿੰਗ ਦਾ ਵੀ ਸ਼ੌਂਕ ਆ, ਨਾਲ ਐਕਟਿੰਗ ਵੀ ਕਰਦੇ ਹੋ ਤੇ ਨਾਲ ਦੁੱਧ ਦਾ ਕੰਮ ਵੀ ਕਰਦੇ ਹੋ।
ਦੁੱਧ ਦਾ ਕੰਮ ਵੀ ਕਰਦੇ ਹਾਂ।
ਚਲੋ ਚੰਗੀ ਗੱਲ ਆ ਬਾਈ, ਤੁਸੀਂ ਮਿਹਨਤ ਕਰ ਰਹੇ ਹੋ ਨਾ।
ਹਾਂਜੀ ਬਾਈ।
ਤੇ ਅੱਛਾ, ਤੁਸੀਂ ਅਹ, ਦੱਸਦੇ ਹੋ ਵੀ ਦੋ ਤਿੰਨ ਵਾਰ ਤੁਸੀਂ ਮਰਦੇ ਮਰਦੇ ਬਚੇ।
ਹਾਂਜੀ ਬਾਈ, ਇੱਕ ਵਾਰੀ ਤਾਂ ਬਾਈ ਛੋਟਾ ਹੀ ਹੁੰਦਾ ਸੀ ਮੈਂ, ਅਤੇ ਖੇਤ ਖੱਡਾ ਲਾਇਆ ਹੋਇਆ ਸੀਗਾ, ਅਤੇ ਖੱਡੇ 'ਤੇ ਮੈਂ ਵਗ ਗਿਆ ਮੇਰੇ ਦੋਸਤ ਨਾਲ, ਅਤੇ ਉੱਥੇ ਟਰਾਲੀ 'ਤੇ ਚੜ੍ਹ ਗਿਆ।
ਹੂੰ। ਹੂੰ।
ਤਾਂ ਹਾਂ ਬਿੱਡ ਵਾਲੀ ਟਰਾਲੀ ਖੜ੍ਹੀ ਤੀ ਐਂ, ਉਹ ਖੱਡੇ ਦੇ ਉੱਪਰ ਖੜ੍ਹੀ ਤੀ, ਜਮਾਂ ਬਿੰਡਲ 'ਤੇ ਨੀਚੇ ਖੱਡਾ ਤੀ ਅਤੇ ਥੱਲੇ ਗਾਡਰ ਪਏ ਤੀਗੇ, ਕਿਉਂਕਿ ਉਹ ਉੱਤਰ ਧਰਨੇ ਤੀਗੇ ਖੱਡੇ ਦੀ ਨਾ ਬੜੇ ਟਰੈਕਟਰ ਲੰਘਦਾ ਨਾ ਕਰਾਲ ਉਹਨਾਂ 'ਤੇ।
ਹੂੰ।
ਮੈਂ ਤਾਂ ਚੜ੍ਹ ਗਿਆ, ਚੌੜ ਕਰਦਾ ਤੀ ਬਾਹਲੀ। ਜਦੋਂ ਤੋਂ ਮੈਂ ਬਿੰਡਲ ਤੋਂ ਡਿੱਗਣ ਲੱਗਿਆ ਤਾਂ ਬਾਈ ਨੇ ਮੇਰੀ ਲੱਤ ਫੜ ਲਈ ਉੱਥੇ।
ਅੱਛਾ।
ਇੱਕੋ ਦਮ ਪਤਾ ਨਹੀਂ ਇਹਨੂੰ ਕਿਵੇਂ ਪਤਾ ਲੱਗਿਆ ਵੀ ਮੈਂ ਡਿੱਗ ਰਿਹਾ, ਲੱਤ ਫੜ ਲਈ ਉਹਦੀ, ਬਚਾ ਲਿਆ, ਨਹੀਂ ਬਸ ਧੌਣ ਟੁੱਟ ਜਾਂਦੀ, ਥੱਲੇ ਮਰ ਜਾਂਦੇ, ਜਾਂ ਊਂ ਸਿਰ ਵੱਜਦਾ ਗਾਡਰਾਂ 'ਤੇ ਫਿਰ ਵੀ ਮਰ ਜਾਂਦੇ।
ਅੱਛਾ। ਅੱਛਾ।
ਹਾਂ, ਇੱਕ ਵਾਰੀ ਫਿਰ ਮੈਂ ਦੁੱਧ ਪਾਉਣ ਜਾ ਰਿਹਾ ਸੀ ਮੋਟਰਸਾਈਕਲ 'ਤੇ, ਠੰਡ ਜੀ ਦਾ ਮਹੀਨਾ ਸੀਗਾ, ਮੋਟਰਸਾਈਕਲ ਖਿੱਚਿਆ ਹੋਇਆ ਬਾਹਲਾ ਤੀ, ਦੁੱਧ ਵੀ ਜ਼ਿਆਦੇ ਤੀ। ਉਦੋਂ ਬਾਅਦ ਮੋੜ ਤੇ ਜਾ ਕੇ ਸਟੈਂਡ ਲੱਗ ਗਿਆ ਮੋਟਰਸਾਈਕਲ ਦਾ, ਥੱਲੇ ਜਾ ਕੇ ਕੀਕਰ 'ਚ ਵੱਜਿਆ, ਜਾ ਕੇ ਵਾਹਣ 'ਚ ਜਾ ਡਿੱਗਿਆ ਉੱਤੇ ਮੋਟਰਸਾਈਕਲ, ਉਦੋਂ ਵੀ ਬਚ ਗਿਆ।
ਹੂੰ ਹੂੰ ਅੱਛਾ। ਸੱਟ ਫੇਟ ਨਹੀਂ ਵੱਜੀ ਕੋਈ?
ਮਾਸ ਪਾੜ ਗਿਆ ਤੀ ਉਦੋਂ ਲੱਤ ਦਾ।
ਅੱਛਾ।
ਹਾਂਜੀ, ਚੌੜ ਵੀ ਬਾਹਲੀ ਕਰੀ ਆ, ਬਚਿਆ ਵੀ ਬਾਹਲੇ ਵਾਰੀਆਂ।
ਸੁਪਨਾ ਹੈਗਾ ਵੀ ਤੁਸੀਂ ਵੱਡੀਆਂ ਫਿਲਮਾਂ 'ਚ ਆਓ?
ਸੁਪਨਾ ਤਾਂ ਹੈਗਾ ਬਈ ਵੀ ਅੱਗੇ ਜਾਈਏ, ਬਾਕੀ ਕਿਸਮਤ ਤੇ ਆ ਹਨਾ।
ਹਾਂ।
ਬਾਕੀ ਤਾਂ ਕਿਸਮਤ ਨੇ ਕਰਨਾ ਜੋ ਕਰਨਾ। ਪਹਿਲਾਂ ਇੱਥੇ ਤੱਕ ਵੀ ਨਹੀਂ ਸੋਚਿਆ ਸੀ ਕਿਸਮਤ ਇੱਥੇ ਤੱਕ ਲਿਆਊ ਹਨਾ।
ਹੂੰ।
ਪਹਿਲਾਂ ਤਾਂ ਇੱਥੇ ਹੀ ਫਿਰੀ ਜਾਂਦੇ ਹੁੰਦੇ ਸੀ ਪਿੰਡ 'ਚ, ਹੁਣ ਵੀ ਮੈਂ ਹੀ ਰਹਿਣਾ ਪਿੰਡ 'ਚ ਤਾਂ ਬੌਲੀਆਂ ਘਰੇ ਵੀ ਛਿੱਤਰ ਪੈਂਦੇ ਹੀ ਰਹਿੰਦੇ ਨੇ ਮੇਰੇ,
ਅੱਛਾ। <laughs> ਕਿਉਂ ਛਿੱਤਰ ਕਿਹੜੀ ਗੱਲੋਂ ਪੈ ਜਾਂਦੇ?
ਐਂ ਵੀ ਚੌੜ ਕਰਦੇ ਰਹਿਣੇ ਆ ਘਰੇ, ਯਾਨੀ ਚੱਪਲ ਫਿਰਦੇ ਮੇਰੇ ਮੇਰੀ ਬੀਬੀ ਤੋਂ।
ਅੱਛਾ। ਅੱਛਾ, ਹੁਣ ਵੀ ਫੇਰ ਦਿੰਦੇ ਤੁਹਾਡੀ ਮਾਤਾ?
ਹਾਂਜੀ ਬਈ, ਹੁਣ ਵੀ ਫੇਰ ਦਿੰਦੇ ਆ।
ਅੱਛਾ।
ਆਹ ਹੁਣ ਵੀ ਥੋੜ੍ਹੇ ਕੁ ਦਿਨ ਉੱਦਾਂ ਹੀ ਫਿਰ ਗਈ ਸੀ, ਉੱਦਾਂ ਮੈਂ ਸੁੱਤਾ ਪਿਆ ਤੀ, ਚਾਹ ਡੁੱਲ ਗਈ ਮੈਥੋਂ, ਚਾਹ ਫੜਾਤੀ, ਹੱਥ 'ਚੋਂ ਹੀ ਡੁੱਲ ਗਈ, ਉੱਦਾਂ ਹੀ ਫਿਰ ਗਈ ਚੱਪਲ।
ਹਾਂ ਹਾਂ।
ਚੱਪਲ ਚੁੱਪਲ ਤਾਂ ਫਿਰਦੀ ਓ ਰਹਿੰਦੀ ਹੈ ਘਰੇ।
ਅੱਛਾ, ਤੁਸੀਂ ਪੜ੍ਹੇ ਲਿਖੇ ਕਿੰਨੇ ਕਿਉਂ?
ਬਈ ਪਲੱਸ ਟੂ ਹੀ ਕੀਤੀ ਆ।
ਫਿਰ ਅੱਗੇ?
ਅੱਗੇ ਅੱਗੇ ਤੁਹਾਨੂੰ ਦੱਸਿਆ ਵੀ ਘਰ ਦੀ ਥੋੜ੍ਹੀ ਕੰਡੀਸ਼ਨ ਉਹ ਤੀ ਅਤੇ ਬਸ ਅੱਗੇ ਵਧੇ ਨਹੀਂ। ਉਹ ਡੈਰੀ 'ਚ ਮੇਰੇ ਨਾਲ ਦੀ ਆ ਮੁੰਡਾ ਮਾਲੀ, ਉਹਨੇ ਸਾਥ ਦਿੱਤਾ, ਉਹ ਡੈਰੀ 'ਚ ਵੀ ਉਹਨੇ ਸਾਥ ਦਿੱਤਾ ਮੇਰਾ, ਇਹ ਚੀਜ਼ 'ਚ ਵੀ ਉਹਨੇ ਪਹੁੰਚਾਇਆ ਅੱਜ ਤੱਕ।
ਅੱਗੇ ਪੜ੍ਹਨੇ? ਹੂੰ। ਐਕਟਿੰਗ 'ਚ।
ਹਾਂ, ਉਦੋਂ ਬਾਅਦ ਬਾਈ ਹੁਰੀਆਂ ਨੇ, ਮੇਰੀ ਇੰਦਰ ਹੁਰੀਆਂ ਨੇ ਬਾਂਹ ਫੜ ਲਈ, ਉਦੋਂ ਬਾਅਦ ਤਾਂ ਫਿਰ ਡਿੱਗਣ ਹੀ ਨਹੀਂ ਦਿੱਤਾ ਮੈਨੂੰ।
ਹੂੰ। ਅੱਛਾ।
ਹਾਂ।
ਤੇ ਜੇ ਹਾਲਾਤ ਠੀਕ ਹੁੰਦੇ ਤਾਂ ਤੁਸੀਂ ਪੜ੍ਹ ਪਾਉਂਦੇ, ਹਨਾ? ਉਹ ਪਛਤਾਵਾ ਤਾਂ ਨਹੀਂ ਹੈਗਾ ਉਹ ਦੌਰ ਦਾ ਵੀ ਉਹ ਮਾੜੇ ਹਾਲਾਤ ਸੀਗੇ, ਜੇ ਚੰਗੇ ਹੁੰਦੇ ਥੋੜ੍ਹੇ ਜਿਹੇ ਤਾਂ ਪੜ੍ਹ ਲਿਖ ਜਾਂਦੇ?
ਹਾਂਜੀ ਬਾਈ, ਫਿਰ ਤਾਂ ਹਾਂਜੀ, ਪਛਤਾਵਾ ਵੀ ਨਹੀਂ ਹੈਗਾ, ਹੈਗਾ ਵੀ ਆ ਬਈ, ਕਿਉਂਕਿ ਜੇ ਪੜ੍ਹ ਲੈਂਦੇ ਤਾਂ ਲੱਗ ਲੁੱਗ ਜਾਂਦੇ ਕਿਤੇ।
ਹੂੰ।
ਚਲੋ ਹੁਣ ਇਹ ਵੀ ਆ ਕਿ ਲੱਗਣ ਨੂੰ ਵੀ ਵਧੀਆ, ਉੱਥੇ ਕਿਸੇ ਦੇ ਥੱਲੇ ਲੈ ਕੇ ਨੌਕਰੀ ਕਰਦੇ, ਇੱਥੇ ਵਧੀਆ ਰਾਜੇ ਆਪਦੇ, ਸਕੂਨ ਅੱਜ ਟੌਰ ਨਾਲ ਸੌਂ ਜਾਣੇ ਆ, ਵਧੀਆ ਸਕੂਨ ਆ।
ਸਕੂਨ ਅੱਜ। ਹੂੰ। ਅੱਛਾ ਬਾਈ, ਤੁਹਾਡਾ ਕੋਈ instagram, ਕੋਈ ਸੋਸ਼ਲ ਮੀਡੀਆ ਅਕਾਊਂਟ ਹੋਵੇ ਜਿਹਨੂੰ ਜਿੱਥੇ ਤੁਹਾਨੂੰ ਲੋਕ ਫੋਲੋ?
ਇੰਸਟਾ ਬਈ ਹੈਗਾ ਤੀ ਮੇਰਾ ਪਹਿਲਾਂ ਬਹੁਤ ਚੱਲਿਆ, ਉਦੋਂ ਬਾਅਦ ਚਲੋ ਰਿਪੋਰਟਾਂ ਰਪੂਟਾਂ ਮਾਰਤੀਆਂ ਹੈ ਨਾ ਬੰਦਿਆਂ ਨੇ ਵਿੱਚ, ਉਹ ਮੇਰੇ ਦੋ ਤਿੰਨ ਪੇਜ ਤੀ, ਤਿੰਨ ਦੇ ਤਿੰਨ ਹੀ ਉਡਾਤੇ ਤੀ ਇੰਸਟਾ 'ਤੇ, ਰੀਲਾਂ ਰੂਲਾਂ ਸਾਰੀ ਚੱਕਦੀਆਂ ਤੀ।
ਹੂੰ।
ਅਤੇ ਉਦੋਂ ਬਾਅਦ ਹੁਣ ਮੈਂ ਨਵਾਂ ਬਸ ਬਣਾਇਆ ਪੇਜ, ਇੱਥੇ ਥੋੜ੍ਹੇ ਜਿਹੇ ਫੋਲੋਵਰ ਹੈਗੇ ਆ ਮੇਰੇ।
ਕਿਹੜਾ, ਕੀ ਨਾਮ ਹੈ?
ਫੇਸ਼ੀਅਲ bant namol ਦੇ ਨਾਂ 'ਤੇ ਆ।
ਅਫੀਸ਼ੀਅਲ bant Anmol.
ਹਾਂਜੀ, ਇੱਕ ਨਹੀਂ, YouTube 'ਤੇ ਨਹੀਂ ਹੈਗਾ।
YouTube 'ਤੇ ਵੀ ਹੈ ਕੋਈ? ਠੀਕ ਆ।
ਹਾਂਜੀ ਬਾਈ, ਇੱਕ ਫੇਸਬੁੱਕ 'ਤੇ ਆ ਅਤੇ ਉਹ ਉਹ ਵੀ ਅਫੀਸ਼ੀਅਲ bant namol ਦੇ ਨਾਂ 'ਤੇ।
ਹੂੰ। ਚਲੋ ਚੰਗੀ ਗੱਲ ਹੈ ਬਾਈ, ਤੁਸੀਂ ਸਮਾਂ ਦਿੱਤਾ ਬਾਈ ਅ, ਬੰਤ, ਗੱਲਾਂ ਬਾਤਾਂ ਖੁੱਲ੍ਹੀਆਂ ਕਰੀਆਂ ਸਾਡੇ ਨਾਲ, ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਧੰਨਵਾਦ।
ਹਾਂਜੀ, ਨਾ ਨਾ, ਕੋਈ ਗੱਲ ਨਹੀਂ। Thank you by.
ਇੰਟਰਵਿਊ ਚੰਗੀ ਲੱਗੀ ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸ ਦਿਓ। ਬਹੁਤ ਬਹੁਤ ਧੰਨਵਾਦ, ਦੇਖਦੇ ਰਹੋ kaint punjabi।